ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇੱਕ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਗੁਰਭੇਜ ਸਿੰਘ ਦੀ ਆ। ਉਹਨਾਂ ਦੇ ਮਨ ਵਿੱਚ ਬੁਰੇ ਵਿਚਾਰ ਆਉਂਦੇ ਰਹਿੰਦੇ ਸਨ। ਉਹ ਮਨ ਹੀ ਮਨ ਦੇ ਵਿੱਚ ਕਿਸੇ ਨਾ ਕਿਸੇ ਨੂੰ ਗਾਲਾਂ ਕੱਢਦੇ ਰਹਿੰਦੇ ਸਨ। ਬ੍ਰਦਰ ਨੇ ਵਿਸ਼ਵਾਸ ਨਾਲ Prayer line number ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਬ੍ਰਦਰ ਦੱਸਦੇ ਹਨ ਕਿ ਹੁਣ ਉਹ ਸੌਂਦੇ ਅਤੇ ਜਾਗਦੇ ਵੀ ਹਮੇਸ਼ਾ ਪਰਮੇਸ਼ਰ ਦਾ ਧੰਨਵਾਦ ਹੀ ਕਰਦੇ ਰਹਿੰਦੇ ਹਨ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਰੀਨਾ ਦੀ ਆ। ਉਹਨਾਂ ਕੋਲੇ ਤਿੰਨ ਸਾਲਾਂ ਤੋਂ ਕੋਈ ਵੀ ਜੌਬ ਨਹੀਂ ਸੀ। ਸਿਸਟਰ ਨੇ ਵਿਸ਼ਵਾਸ ਨਾਲ Prayer line number ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਕਾਰੋਬਾਰ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਗੌਰਵ ਦੀ ਆ। ਉਹਨਾਂ ਨੂੰ ਜੌਬ ਨਹੀਂ ਸੀ ਮਿਲ ਰਹੀ, ਕਾਫੀ ਟਾਈਮ ਤੋਂ ਫ੍ਰੀ ਬੈਠੇ ਸਨ। ਉਹਨਾਂ ਨੇ ਵਿਸ਼ਵਾਸ ਨਾਲ Prayer line number ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ ਔਰ ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਬਹੁਤ ਵਧੀਆ ਜੌਬ ਦੇ ਨਾਲ ਉਹਨਾਂ ਨੂੰ ਬਲੈਸ ਕੀਤਾ ਆ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਨੇਹਾ ਦੀ ਆ। ਉਹ ਪ੍ਰੈਗਨੈਂਟ ਹਨ ਔਰ ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ, ਬਹੁਤ ਜ਼ਿਆਦਾ ਬੇਚੈਨੀ ਰਹਿੰਦੀ ਸੀ ਔਰ ਲੱਤਾਂ ਦੇ ਵਿੱਚ ਵੀ ਦਰਦ ਰਹਿੰਦਾ ਸੀ। ਸਿਸਟਰ ਨੇ ਵਿਸ਼ਵਾਸ ਨਾਲ Prayer line number ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ ਔਰ ਪ੍ਰੇਅਰ ਤੋਂ ਬਾਅਦ ਸਿਸਟਰ ਬਿਲਕੁਲ ਠੀਕ ਹਨ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਬ੍ਰਦਰ ਜਗਤਾਰ ਸਿੰਘ ਦੀ ਆ। ਉਹਨਾਂ ਦਾ ਪੈਰ ਟੁੱਟ ਗਿਆ ਸੀ, ਜਿਸ ਕਰਕੇ ਉਹਨਾਂ ਦੇ ਪੈਰ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ। ਬ੍ਰਦਰ ਨੇ ਵਿਸ਼ਵਾਸ ਨਾਲ ਪੂਰੇ ਹਫਤੇ ਦੀ ਫਾਸਟਿੰਗ ਕੀਤੀ ਔਰ ਉਸ ਤੋਂ ਬਾਅਦ ਹੁਣ ਉਹਨਾਂ ਦਾ ਪੈਰ ਬਿਲਕੁਲ ਠੀਕ ਹੈ ਤੇ ਕੋਈ ਵੀ ਦਰਦ ਨਹੀਂ ਹੁੰਦੀ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚੋਂ ਜਾਣਾਂਗੇ ਰੋਮੀਆਂ ਅੱਠ ਉਹਦੀ ਅਠਾਰਾਂ ਔਰ ਉੱਨੀ ਨੰਬਰ ਆਇਤ ਨੂੰ।
ਮੇਰੀ ਸਮਝ ਵਿੱਚ ਇਸ ਵਰਤਮਾਨ ਸਮੇਂ ਦੇ ਦੁੱਖ ਉਸ ਮਹਿਮਾ ਦੇ ਸਾਹਮਣੇ ਜੋ ਸਾਡੇ ਵੱਲ ਪ੍ਰਗਟ ਹੋਣ ਵਾਲੀ ਹੈ, ਕੁਝ ਵੀ ਨਹੀਂ। ਸ੍ਰਿਸ਼ਟੀ ਵੀ ਵੱਡੀ ਆਸ ਨਾਲ ਪਰਮੇਸ਼ਰ ਦੇ ਪੁੱਤਰਾਂ ਦੇ ਪ੍ਰਗਟ ਹੋਣ ਨੂੰ ਉਡੀਕਦੀ ਹੈ। ਹਾਲੇਲੂਇਆ। ਬਹੁਤ ਸਾਰੇ ਭੈਣ ਭਾਈ ਨੇ ਜਿਨ੍ਹਾਂ ਦੇ ਇਹ ਮਨ ਦੀਆਂ ਸੋਚਾਂ ਨੇ, ਵਿਚਾਰ ਨੇ ਕਿ ਮੈਂ ਬਹੁਤ ਜ਼ਿਆਦਾ ਡਿਪਰੈਸ ਰਹਿੰਦਾ ਹਾਂ, ਮੇਰੀ ਜ਼ਿੰਦਗੀ 'ਚ ਬਹੁਤ ਸਾਰੇ ਦੁੱਖ ਨੇ, ਜਾਂ ਫਿਰ ਮੈਂ ਕਿੰਨਾ ਵੀ ਚਾਹਾਂ ਆਪਣੇ ਆਪ ਨੂੰ ਖੁਸ਼ ਰੱਖਣ ਦਾ, ਮੈਂ ਨਹੀਂ ਰੱਖ ਪਾ ਰਿਹਾ, ਮੇਰੇ ਹਾਲਾਤ ਐਸੇ ਨੇ ਜੋ ਮੈਨੂੰ ਪਰੇਸ਼ਾਨ ਕਰ ਦਿੰਦੇ ਨੇ, ਜਾਂ ਫਿਰ ਕੀ ਕਹਿ ਰਹੇ ਅਸੀਂ, ਸਾਡੀ ਜ਼ਿੰਦਗੀ 'ਚ ਪ੍ਰੀਖਿਆਵਾਂ ਬਹੁਤ ਨੇ। ਪ੍ਰੀਖਿਆਵਾਂ ਵਚਨ ਦੇ ਹਿਸਾਬ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਲੰਬੇ ਸਮੇਂ ਤੋਂ ਕਾਫੀ ਇੱਕੋ ਹੀ ਪ੍ਰੋਬਲਮ ਨੂੰ ਫੇਸ ਕਰ ਰਹੇ ਹਾਂ, ਜਾਂ ਫਿਰ ਉਹ ਚਿੰਤਾ ਦੀ ਹੋ ਸਕਦੀ ਆ, ਕਰਜ਼ ਦੀ ਹੋ ਸਕਦੀ ਆ, ਘਰਾਂ ਵਿੱਚ ਲੜਾਈ ਕਲੇਸ਼ ਦੀ ਹੋ ਸਕਦੀ ਆ, ਨਸ਼ੇ ਦੀ ਹੋ ਸਕਦੀ ਆ। ਇੱਥੇ ਵਿੱਚ ਬਹੁਤ ਸਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੀਖਿਆਵਾਂ ਆ ਜਿਹਦੇ ਵਿੱਚ ਅਸੀਂ ਇੱਕ ਚੀਜ਼ ਨੂੰ ਲੰਬੇ ਸਮੇਂ ਤੋਂ ਫੇਸ ਕਰ ਰਹੇ ਹੁੰਦੇ ਹਾਂ ਔਰ ਉਹ ਚੀਜ਼ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ। ਤਾਂ ਸਾਨੂੰ ਇਹ ਹੁੰਦਾ ਕਿ ਇੰਨਾ ਸਮਾਂ ਹੋ ਗਿਆ ਮੈਨੂੰ ਇਸੇ ਹੀ ਦੁੱਖ ਦੇ ਵਿੱਚ, ਆਖਿਰ ਕਦੋਂ ਮੇਰਾ ਇਹ ਦੁੱਖ ਜਾਏਗਾ, ਆਖਿਰ ਮੈਂ ਕਦੋਂ ਉਸ ਆਨੰਦ ਨੂੰ ਮਹਿਸੂਸ ਕਰ ਪਾਵਾਂਗਾ ਜਿਹੜਾ ਸਵਰਗ ਦਾ ਆਨੰਦ ਆ, ਜਾਂ ਫਿਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜੋ ਆਨੰਦ ਹੁੰਦਾ ਆ, ਕਿਉਂਕਿ ਖੁਦਾ ਕਹਿੰਦਾ ਮੇਰੇ ਕੋਲ ਆਓ, ਮੈਂ ਤੁਹਾਨੂੰ ਸ਼ਾਂਤੀ ਦੇਵਾਂਗਾ। ਤਾਂ ਮੈਂ ਉਸ ਸ਼ਾਂਤੀ ਨੂੰ ਕਦੋਂ ਵੇਖ ਪਾਵਾਂਗਾ? ਮੇਰਾ ਦੁੱਖ ਇੰਨਾ ਵੱਡਾ ਆ ਕਿ ਮੈਂ ਕਈ ਵਾਰ ਪਰਮੇਸ਼ਰ ਤੋਂ ਵੀ ਦੂਰ ਹੋ ਜਾਂਦਾ। ਮੇਰੀ ਚਿੰਤਾ, ਮੇਰੀ ਪਰੇਸ਼ਾਨੀ ਮੇਰੇ ਮਨ ਤੇ ਇੰਨਾ ਕੁ ਜ਼ਿਆਦਾ ਬੋਝ ਰਹਿੰਦਾ ਆ ਕਿ ਕਈ ਵਾਰੀ ਮੈਨੂੰ ਇਹ ਲੱਗਦਾ ਕਿ ਮੈਂ ਪਰਮੇਸ਼ਰ ਨਾਲ ਵੀ ਗੱਲ ਨਹੀਂ ਕਰ ਪਾ ਰਿਹਾ, ਮੈਨੂੰ ਪਰਮੇਸ਼ਰ ਦੇ ਨਾਲ ਰਿਸ਼ਤਾ ਕਾਇਮ ਕਰਨ 'ਚ ਵੀ ਦਿੱਕਤ ਆਉਂਦੀ ਆ, ਜਾਂ ਫਿਰ ਮੈਂ ਪਰਮੇਸ਼ਰ ਦੇ ਨਾਲ ਗੱਲ ਕਰਦੇ ਹੋਏ ਵੀ ਡਰ ਜਾਂਦਾ ਜਾਂ ਮੈਂ ਰੁਕ ਜਾਂਦਾ ਜਾਂ ਮੈਥੋਂ ਨਹੀਂ ਹੋ ਪਾਉਂਦੀ। ਤਾਂ ਕਲਾਮ ਸਾਨੂੰ ਦੱਸਦਾ ਆ ਕਿ ਜੋ ਵਰਤਮਾਨ ਦੇ ਦੁੱਖ ਆ ਜੋ ਤੁਸੀਂ ਝੱਲ ਰਹੇ ਹੋ, ਕਹਿੰਦਾ ਇਹ ਕੁਛ ਵੀ ਨਹੀਂ ਆ ਉਸ ਮਹਿਮਾ ਦੇ ਸਾਹਮਣੇ ਜਿਹੜੀ ਸਾਡੇ ਉੱਤੇ ਪ੍ਰਗਟ ਹੋਣ ਵਾਲੀ ਆ। ਹਾਲੇਲੂਇਆ। ਉਸ ਕਿਰਪਾ ਦੇ ਸਾਹਮਣੇ ਜਿਹੜੀ ਖੁਦਾ ਨੇ ਸਾਨੂੰ ਦੇਣੀ ਆ। ਕਹਿੰਦਾ ਤੁਹਾਡਾ ਸੋਗ ਕੁਛ ਵੀ ਨਹੀਂ ਆ ਉਸ ਆਨੰਦ ਦੇ ਸਾਹਮਣੇ ਜਿਹੜਾ ਖੁਦਾ ਤੁਹਾਨੂੰ ਦੇਣ ਵਾਲਾ ਆ। ਤੁਹਾਡਾ ਰੋਣਾ ਕੁਛ ਵੀ ਨਹੀਂ ਆ ਉਸ ਵੱਡੇ ਹਾਸੇ ਦੇ ਸਾਹਮਣੇ ਜਿਹੜਾ ਖੁਦਾ ਸਾਨੂੰ ਦੇਣ ਵਾਲਾ ਆ। ਸਾਡੇ ਦੁੱਖ ਮੁਸੀਬਤਾਂ ਕੁਛ ਵੀ ਨਹੀਂ ਆ ਉਸ ਐਸ਼ੋ ਆਰਾਮ ਦੇ ਸਾਹਮਣੇ ਜਿਹੜਾ ਪਰਮੇਸ਼ਰ ਸਾਨੂੰ ਦੇਣ ਵਾਲਾ ਆ। ਜਿੱਦਾਂ ਅਸੀਂ ਦੇਖਦੇ ਹਾਂ ਕਿ ਇੱਕ ਮਾਂ ਆਪਣੇ ਬੱਚੇ ਨੂੰ ਜਨਮ ਦੇਣ ਤੋਂ ਪਹਿਲਾਂ ਬਹੁਤ ਦੁੱਖ ਭੋਗਦੀ ਆ, ਬੇਹੱਦ ਦਰਦ ਹੁੰਦਾ ਆ, ਮਰਨਹਾਰ ਦਰਦ ਹੁੰਦਾ ਉਸ ਵੇਲੇ ਕਿ ਪਰ ਫਿਰ ਉਸੇ ਹੀ ਕੁਛ ਪਲਾਂ ਬਾਅਦ, ਕੁਛ ਸੈਕਿੰਡ ਬਾਅਦ ਜਾਂ ਕੁਛ ਮਿੰਟਾਂ ਬਾਅਦ ਹੀ ਉਸ ਮਾਂ ਦੀ ਖੁਸ਼ੀ ਵੀ ਇੰਨੀ ਅਨੋਖੀ ਅਤੇ ਇੰਨੀ ਅਦਭੁਤ ਹੁੰਦੀ ਆ ਨਾ ਕਿ ਉਸ ਵੇਲੇ ਉਹਨੂੰ ਲੱਗਦਾ ਕਿ ਮੈਂ ਇੱਕ ਅਨਮੋਲ ਹੀਰਾ ਆਪਣੀ ਜ਼ਿੰਦਗੀ ਦੀ ਮਿਹਨਤ ਜਾਂ ਫਿਰ ਮੈਂ ਆਪਣੇ ਪਿਤਾ ਵੱਲੋਂ ਦਿੱਤਾ ਇੱਕ ਅਨਮੋਲ ਤੋਹਫ਼ਾ ਜਾਂ ਫਿਰ ਉਹ ਚੀਜ਼ ਜੋ ਮੇਰੀ ਜ਼ਿੰਦਗੀ ਦੀ ਆਸ ਆ ਮੇਰੇ ਹੱਥਾਂ ਵਿੱਚ ਆ ਗਈ ਆ। ਉਹੀ ਸੇਮ ਪ੍ਰੋਸੀਜਰ ਸਾਡੀ ਲਾਈਫ ਦਾ ਹੈ।
ਜਦੋਂ ਅਸੀਂ ਕਿਸੇ ਬਹੁਤ ਵਧੀਆ ਚੀਜ਼ ਨੂੰ ਪਾਉਣ ਹੀ ਵਾਲੇ ਹੁੰਦੇ ਹਾਂ, ਉਸ ਤੋਂ ਪਹਿਲਾਂ ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਦੁੱਖ, ਦਰਦਾਂ, ਪੀੜਾਂ, ਮੁਸੀਬਤਾਂ ਆਉਂਦੀਆਂ। ਸਾਨੂੰ ਲੱਗਦਾ ਕਿ ਇੰਨਾ ਦਰਦ ਕਿ ਸਾਡੇ ਸਹਿਣ ਤੋਂ ਬਾਹਰ ਆ, ਵੀ ਇਸ ਦਰਦ ਨਾਲੋਂ ਚੰਗਾ ਤਾਂ ਮੈਂ ਮਰ ਹੀ ਜਾਵਾਂ, ਪਰ ਮੈਂ ਦਰਦ ਨਹੀਂ ਝੱਲ ਸਕਦਾ। ਔਰ ਉਹ ਦਰਦ ਕੀ ਹੁੰਦਾ? ਕਰਜ਼ੇ ਦਾ, ਲੜਾਈਆਂ ਝਗੜੇ ਦਾ, ਮਨ ਦੀ ਸ਼ਾਂਤੀ ਨਹੀਂ ਹੈਗੀ, ਘਰ ਵਿੱਚ ਲੜਾਈ ਕਲੇਸ਼ ਤੇ ਨਸ਼ੇ ਦੇ ਕਰਕੇ, ਕਰਜ਼ ਦੇ ਕਰਕੇ ਤੇ ਬਹੁਤ ਸਾਰੇ ਰੀਜ਼ਨ ਆ। ਮਤਲਬ ਕਿਸੇ ਨੂੰ ਛੇੜੋ ਤਾਂ ਨਾ ਅਗਲਾ ਇੱਕ ਘੰਟਾ ਪੂਰਾ ਆਰਾਮ ਨਾਲ ਆਪਣੇ ਦੁੱਖ ਦੱਸਣ ਤੇ ਹੀ ਲਾ ਦੇਗਾ। ਇੰਨੇ ਜ਼ਿਆਦਾ ਹਰ ਇੱਕ ਪਰਸਨ ਦੀ ਜ਼ਿੰਦਗੀ 'ਚ ਦੁੱਖ ਆ। ਤਾਂ ਖੁਦਾ ਕਹਿੰਦਾ ਜਿੰਨਾ ਵੱਡਾ ਦੁੱਖ ਆ ਉਸ ਤੋਂ ਹਜ਼ਾਰ ਗੁਣਾ ਵੱਡਾ ਆਨੰਦ ਹੋਏਗਾ। ਹਾਲੇਲੂਇਆ। ਅੱਜ ਅੱਜ ਤੁਸੀਂ ਜਿੰਨੇ ਚਿੰਤਾ ਵਿੱਚ ਹੋ ਉਸ ਤੋਂ ਜ਼ਿਆਦਾ ਤੁਸੀਂ ਸ਼ਾਂਤੀ 'ਚ ਹੋਗੇ। ਅੱਜ ਜਿੰਨੇ ਤੁਸੀਂ ਕਰਜ਼ 'ਚ ਹੋ ਉਸ ਤੋਂ ਜ਼ਿਆਦਾ ਤੁਸੀਂ ਅਮੀਰ ਅਤੇ ਵੰਡਣ ਵਾਲੇ ਹੋਵੋਗੇ। ਅੱਜ ਜਿੰਨਾ ਤੁਹਾਡੇ ਘਰ 'ਚ ਨਸ਼ਾ ਆ, ਉਨੇ ਹੀ ਲੋਕ ਤੁਹਾਡੇ ਘਰ ਵਿੱਚ ਪਵਿੱਤਰਤਾਈ ਅਤੇ ਕਲਾਮ ਨੂੰ ਦੱਸਣ ਵਾਲੇ ਹੋਣਗੇ। ਅੱਜ ਜਿੰਨਾ ਤੁਹਾਡੇ ਘਰ ਦੇ ਲੋਕ ਪਰਮੇਸ਼ਰ ਤੋਂ ਦੂਰ ਆ ਜਾਂ ਫਿਰ ਤੁਹਾਡੇ ਮਨ ਉਦਾਸ ਨੇ, ਉਨੇ ਹੀ ਜ਼ਿਆਦਾ ਆਨੰਦਿਤ ਕੀਤੇ ਜਾਓਗੇ। ਉਸ ਤੋਂ ਇੰਨੀ ਵੱਡੀ ਕਿਰਪਾ ਹੋਏਗੀ ਜਿਹੜੀ ਸਾਡੇ ਤੇ ਹੋਣ ਵਾਲੀ ਆ ਕਿ ਸਾਡੇ ਸੋਚਣ ਸਮਝਣ ਤੋਂ ਬਾਹਰ ਆ। ਹਾਲੇਲੂਇਆ। ਕਹਿੰਦਾ ਵਚਨ ਦੱਸਦਾ ਆ ਕਿ ਤੁਹਾਨੂੰ ਤਾਂ ਉਡੀਕ ਹੋਣੀ ਚਾਹੀਦੀ ਕਿਉਂਕਿ ਤੁਹਾਨੂੰ ਮਿਲਣ ਵਾਲੀ ਆ। ਕਹਿੰਦਾ ਪਰ ਸ੍ਰਿਸ਼ਟੀ ਵੀ ਉਡੀਕ ਕਰਦੀ ਆ ਕਿ ਕਦੋਂ ਪਰਮੇਸ਼ਰ ਦੇ ਪੁੱਤਰ ਆਉਣਗੇ। ਹਾਲੇਲੂਇਆ। ਕਹਿੰਦਾ ਸ੍ਰਿਸ਼ਟੀ ਵੀ ਵੱਡੀ ਆਸ ਦੇ ਨਾਲ, ਪੂਰਾ ਸੰਸਾਰ, ਪੂਰੀ ਕੁਦਰਤ, ਪੂਰੀ ਕਾਇਨਾਤ, ਇਹ ਪੂਰਾ ਬ੍ਰਹਮੰਡ ਵੀ ਕਹਿੰਦਾ ਵੇਟ ਕਰ ਰਿਹਾ ਆ ਉਸ ਆਸ ਦੇ ਨਾਲ ਜਿਹੜੀ ਪਰਮੇਸ਼ਰ ਤੋਂ ਉਹਨੂੰ ਮਿਲੀ ਆ, ਔਰ ਕਿੰਨਾਂ ਦੀ? ਪਰਮੇਸ਼ਰ ਦੇ ਪੁੱਤਰਾਂ ਦੇ ਪ੍ਰਗਟ ਹੋਣ ਦੀ ਉਡੀਕ ਕਰ ਰਹੀ ਆ। ਹੁਣ ਅਸੀਂ ਸਭ ਦੇ ਸਭ ਹੀ ਖੁਦਾਵੰਦ ਦੇ ਪਰਮੇਸ਼ਰ ਦੇ ਧੀਆਂ ਪੁੱਤਰ ਆ, ਪਰ ਹਜੇ ਅਸੀਂ ਪ੍ਰਗਟ ਨਹੀਂ ਹੋ ਪਾ ਰਹੇ। ਹਜੇ ਅਸੀਂ ਆਪਣੇ ਆਪ ਨੂੰ ਲੁਕਾ ਛੁਪਾ ਰਹੇ ਹਾਂ, ਡਰ ਰਹੇ ਹਾਂ, ਘਬਰਾ ਰਹੇ ਹਾਂ, ਆਪਣੀਆਂ ਹੀ ਚਿੰਤਾਵਾਂ 'ਚ ਫਸੇ ਹੋਏ ਹਾਂ। ਕਹਿੰਦਾ ਕੁਦਰਤ ਵੀ ਉਸ ਮਹਿਮਾ ਨੂੰ ਵੇਖਣ ਦੇ ਲਈ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਆ ਕਿ ਜਦ ਪਰਮੇਸ਼ਰ ਦੇ ਧੀਆਂ ਪੁੱਤਰ ਵੱਡੇ ਆਨੰਦ ਅਤੇ ਵੱਡੀ ਖੁਸ਼ੀ ਨਾਲ ਆਉਣਗੇ ਤਾਂ ਉਹ ਸਮਾਂ ਕਿੰਨਾ ਹਸੀਨ ਹੋਵੇਗਾ। ਹਾਲੇਲੂਇਆ। ਅੱਜ ਜਿੰਨੇ ਵੱਡੇ ਦੁੱਖ 'ਚ ਆ, ਅੱਜ ਜੋ ਵੀ ਭੈਣ ਭਾਈ ਕਿਸੇ ਚਿੰਤਾ 'ਚ ਆ, ਦੁੱਖ 'ਚ ਆ, ਬੋਝ 'ਚ ਆ, ਪਰੇਸ਼ਾਨੀ 'ਚ ਆ, ਕਰਜ਼ 'ਚ ਆ, ਰੋਗ 'ਚ ਆ, ਬੰਧਨ 'ਚ ਆ, ਕਿਸੇ ਵੀ ਪ੍ਰੋਬਲਮ 'ਚ ਆ, ਅੱਜ ਇਹ ਵਚਨ ਉਹਨਾਂ ਦੇ ਲਈ ਹੀ ਆ ਕਿ ਪਿਤਾ ਪਰਮੇਸ਼ਰ ਤੁਹਾਨੂੰ ਕਹਿ ਰਿਹਾ ਕਿ ਹੇ ਮੇਰੇ ਬੇਟੇ ਔਰ ਹੇ ਮੇਰੀ ਬੇਟੀ, ਅੱਜ ਤੇਰਾ ਦੁੱਖ ਜੋ ਹੈ ਉਹ ਕੁਛ ਵੀ ਨਹੀਂ ਆ ਉਸ ਆਨੰਦ, ਉਸ ਖੁਸ਼ੀ, ਉਸ ਭਰਪੂਰੀ, ਉਸ ਛੁਟਕਾਰੇ ਔਰ ਉਸ ਸ਼ਾਂਤੀ ਦੇ ਸਾਹਮਣੇ ਜੋ ਅੱਜ ਮੈਂ ਤੈਨੂੰ ਦੇਣ ਜਾ ਰਿਹਾ ਹਾਂ। ਹਾਲੇਲੂਇਆ। ਔਰ ਅੱਜ ਅਸੀਂ ਸਭ ਦੇ ਸਭ ਹੀ ਖੁਦਾ ਵੱਲੋਂ ਇੱਕ ਬਹੁਤ ਉੱਤਮ ਤੋਹਫੇ ਨੂੰ ਰਿਸੀਵ ਕਰਾਂਗੇ ਕਿ ਜੋ ਖੁਦਾ ਸਾਨੂੰ ਦੇਣ ਵਾਲਾ ਆ। ਹਾਲੇਲੂਇਆ। ਤਾਂ ਨੈਕਸਟ ਵਚਨ ਜੋ ਅਸੀਂ ਪੜਾਂਗੇ ਦੂਸਰਾ ਰਾਜਾ ਉਹਦੇ ਵੀਹ ਨੰਬਰ ਅਧਿਆਇ ਦੀ ਅੱਠ ਔਰ ਨੌਂ ਨੰਬਰ ਆਇਤ ਨੂੰ। ਫਿਰ ਹਿਜ਼ਕੀਯਾਹ ਨੇ ਯਸ਼ਾਯਾਹ ਤੋਂ ਪੁੱਛਿਆ ਕਿ ਕੀ ਨਿਸ਼ਾਨ ਹੈ ਜੋ ਯਹੋਵਾ ਮੈਨੂੰ ਚੰਗਾ ਕਰ ਦੇਵੇਗਾ ਅਤੇ ਮੈਂ ਤੀਜੇ ਦਿਹਾੜੇ ਯਹੋਵਾ ਦੇ ਭਵਨ ਨੂੰ ਜਾਵਾਂਗਾ। ਤਦ ਯਸ਼ਾਯਾਹ ਨੇ ਆਖਿਆ ਕਿ ਇਸ ਗੱਲ ਦਾ ਕਿ ਯਹੋਵਾ ਨੇ ਜੋ ਕੰਮ ਕਰਨ ਨੂੰ ਆਖਿਆ ਹੈ ਉਹਨੂੰ ਕਰੇਗਾ, ਯਹੋਵਾ ਵੱਲੋਂ ਤੇਰੇ ਲਈ ਇਹ ਨਿਸ਼ਾਨ ਹੈ ਕਿ ਪਰਛਾਵਾਂ ਦਸ ਦਰਜੇ ਅਗਾਂਹ ਨੂੰ ਜਾਏ ਜਾਂ ਦਸ ਦਰਜੇ ਪਿਛਾਂਹ ਨੂੰ ਮੁੜੇ। ਹਾਲੇਲੂਇਆ।
ਹਿਜ਼ਕੀਯਾਹ ਨਬੀ ਦੇ ਬਾਰੇ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਹਿਜ਼ਕੀਯਾਹ ਬੰਦਾ ਇੱਕ ਐਸਾ ਸੀ ਜਿਹਨੂੰ ਪਰਮੇਸ਼ਰ ਦੇ ਦਾਸ ਦੇ ਵੱਲੋਂ ਇਹ ਹੁਕਮ ਆਇਆ ਸੀ ਕਿ ਤੂੰ ਮਰਨ ਵਾਲਾ ਆ, ਬਹੁਤ ਜਲਦ ਤੂੰ ਮਰਨ ਵਾਲਾ ਆ। ਤਾਂ ਉਸ ਪਰਸਨ ਨੇ ਕੀ ਕੀਤਾ ਕਿ ਮੈਨੂੰ, ਅਗਰ ਸਾਡੇ ਵਿੱਚੋਂ ਕੋਈ ਐਸਾ ਭੈਣ ਭਾਈ ਹੋਵੇ ਜਿਹਨੂੰ ਕਿਹਾ ਜਾਵੇ ਕਿ ਅੱਜ ਪਰਮੇਸ਼ਰ ਵੱਲੋਂ ਤੇਰੇ ਲਈ ਪ੍ਰੋਫੈਸੀ ਆ ਕਿ ਤੂੰ ਮਰੇਗਾ, ਤੂੰ ਪੱਕਾ ਮਰੇਗਾ, ਤੇਰਾ ਕੁਛ ਹੱਲ ਨਹੀਂ ਹੋ ਸਕਦਾ, ਤੇ ਅਸੀਂ ਝੱਟ ਹੀ ਆਸ ਛੱਡ ਕੇ ਬਹਿ ਜਾਈਏ ਵੀ ਹੁਣ ਕੁਛ ਨਹੀਂ ਹੋ ਸਕਦਾ, ਸਾਨੂੰ ਖੁਦਾ ਨੇ ਕਹਿ ਦਿੱਤਾ ਆ ਵੀ ਤੂੰ ਮਰੇਗਾ, ਤੇ ਜਦੋਂ ਪਰਮੇਸ਼ਰ ਨੇ ਕਹਿ ਤਾ, ਜਦੋਂ ਉੱਤੋਂ ਹੀ ਕੱਟੀਆਂ ਗਈਆਂ ਤੇ ਹੁਣ ਕੌਣ ਜੋੜ ਸਕਦਾ ਆ। ਪਰ ਇਹ ਸੰਸਾਰਿਕ ਲੋਕਾਂ ਦੀ ਸੋਚ ਆ, ਜਿਹੜੇ ਪਰਮੇਸ਼ਰ ਪਿਤਾ ਤੇ ਵਿਸ਼ਵਾਸ ਕਰਦੇ ਆ ਉਹ ਜਾਣਦੇ ਆ ਕਿ ਖੁਦਾ ਦੇ ਲਈ ਕੁੱਖ ਵੀ ਅਣਹੋਣਾ ਨਹੀਂ ਹੈਗਾ, ਕੋਈ ਵੀ ਐਸੀ ਚੀਜ਼ ਅਣਹੋਣੀ ਨਹੀਂ ਹੈਗੀ, ਭਾਵੇਂ ਖੁਦ ਖੁਦਾ ਹੀ ਕਿਉਂ ਨਾ ਕਹਿ ਦੇਵੇ ਸਾਡੇ ਲਈ, ਪਰ ਉਹ ਪਰਮੇਸ਼ਰ ਇੰਨਾ ਦਇਆ ਵਾਲਾ ਆ ਕਿ ਉਹ ਆਪਣੇ ਹੀ ਸ਼ਬਦ ਬਦਲ ਦਿੰਦਾ ਆ, ਉਹ ਆਪਣੀ ਹੀ ਕਈ ਗੱਲ ਤੋਂ ਪਲਟ ਜਾਂਦਾ ਆ, ਕਿਉਂਕਿ ਉਹਦੀ ਦਇਆ ਇੰਨੀ ਵੱਡੀ ਆ, ਉਹ ਸਾਨੂੰ ਦੁੱਖ 'ਚ ਵੇਖ ਨਹੀਂ ਸਕਦਾ। ਯਸ਼ਾਇਆ ਨਬੀ ਨੇ ਜਦੋਂ ਹਿਜ਼ਕੀਯਾਹ ਨੂੰ ਕਿਹਾ ਕਿ ਤੂੰ ਮਰੇਗਾ, ਅਗਰ ਮੈਨੂੰ ਇਹ ਗੱਲ ਕਹੀ ਹੁੰਦੀ ਉਹਨੇ ਕਿ ਹੁਣ ਤੂੰ ਮਰੇਗਾ, ਤੇ ਮੈਂ ਤਾਂ ਆਸ ਛੱਡ ਹੀ ਦੇਣੀ ਸੀ, ਕਿਉਂਕਿ ਮੇਰੇ ਨਾਲ ਐਸਾ ਹੋਇਆ ਸੀ, ਬਚਪਨ ਦੀ ਗੱਲ ਆ, ਆਲਮੋਸਟ ਬਾਹਲਾ ਬਚਪਨ ਤਾਂ ਨਹੀਂ, ਦੋ ਹਜ਼ਾਰ ਚੌਦਾਂ ਦੀ ਕਰੀਬ ਗੱਲ ਆ ਕਿ ਮੈਂ ਬੱਸ ਸਟੈਂਡ 'ਚ ਖੜ੍ਹੀ ਹੋਈ ਸੀ, ਬੱਸ ਦੀ ਵੇਟ ਕਰ ਰਹੀ, ਤਾਂ ਉੱਥੇ ਇੱਕ ਭੀਖ ਮੰਗਣ ਵਾਲਾ ਆਇਆ, ਤਾਂ ਉਹਨੇ ਮੈਨ ਮੇਰੇ ਤੋਂ ਕੁਛ ਪੈਸੇ ਮੰਗੇ ਔਰ ਮੇਰੇ ਕੋਲ ਉਸ ਵੇਲੇ ਨਹੀਂ ਸੀ, ਮੇਰੇ ਕੋਲ ਬਸ ਆਪਣੇ ਕਿਰਾਏ ਜੋਗੇ ਸੀ। ਤਾਂ ਫਿਰ ਉਹ ਆਇਆ ਅਤੇ ਮੈਨੂੰ ਕਹਿੰਦਾ ਕਿ ਤੂੰ ਦਾਨ ਕਰ, ਕਿਉਂਕਿ ਤੇਰਾ ਦਾਨ ਕਰਨਾ ਜ਼ਰੂਰੀ ਆ, ਕਿਉਂਕਿ ਤੂੰ ਦੋ ਦਿਨਾਂ ਬਾਅਦ ਮਰ ਜਾਣਾ ਆ, ਤੇਰੀ ਮੌਤ ਆ ਗਈ ਆ, ਤੂੰ ਦੋ ਦਿਨਾਂ ਬਾਅਦ ਮਰ ਜਾਣਾ। ਔਰ ਮੈਂ ਉੱਥੋਂ ਤਾਂ ਕਿਵੇਂ ਨਾ ਕਿਵੇਂ ਆ ਗਈ ਅਤੇ ਘਰ ਆ ਕੇ ਮੈਂ ਉਹ ਰੋਣਾ ਪਾਇਆ ਵੀ ਮੈਂ ਤਾਂ ਮਰ ਜਾਣਾ ਹੈ, ਹਾਏ ਮੈਂ ਸੱਚੀ ਮਰ ਜਾਣਾ, ਮੰਮੀ ਮੈਂ ਮਰ ਜਾਣਾ, ਮੈਨੂੰ ਬਾਬੇ ਨੇ ਕਹਿ ਤਾ। ਬੜੀ ਭੱਜ ਦੌੜ ਅਸੀਂ ਕੀਤੀ, ਕਿੱਥੇ ਟੇਵੇ ਦਿਖਾਏ, ਕਿੱਥੇ ਹੱਥ ਵਿਖਾਇਆ, ਸਭ ਕੁਛ ਕੀਤਾ। ਤਾਂ ਉਹ ਕਹਿਣ ਕੋਈ ਇੱਦਾਂ ਕਰ ਲਓ, ਇੱਦਾਂ ਕਰ ਲਓ, ਪਰ ਉਹ ਸਭ ਕ- ਕੀਤਾ ਵੀ ਅਸੀਂ ਕੁਛ ਨਹੀਂ, ਬਸ ਉੱਥੋਂ ਪੁੱਛ ਪੁਛਾ ਕੇ ਆ ਗਏ, ਕਰਿਆ ਕੁਛ ਵੀ ਨਹੀਂ। ਖੁਦਾ ਦੀ ਦਇਆ ਦੇ ਨਾਲ ਅੱਜ ਮੈਂ ਉਦੋਂ ਚੌ ਦੋ ਹਜ਼ਾਰ ਚੌਦਾਂ ਦੀ ਗੱਲ, ਕਰੀਬ ਕਰੀਬ ਦਸ ਸਾਲ, ਅੱਜ ਦਸ ਸਾਲ ਹੋ ਗਏ ਉਸ ਗੱਲ ਨੂੰ। ਤਾਂ ਐਸੇ ਹੀ ਉਸ ਵੇਲੇ ਮੈਂ ਤਾਂ ਆਸ ਛੱਡ ਦਿੱਤੀ ਸੀ ਕਿਉਂਕਿ ਮੇਰੇ ਨਾਲ ਇਹ ਚੀਜ਼ ਹੋ ਗਈ ਹੈ। ਚਲੋ ਮੈਨੂੰ ਯਾਦ ਆ ਗਿਆ ਬਹੁਤ ਸਹੀ ਟਾਈਮ 'ਤੇ, ਬਹੁਤ ਸਹੀ ਐਗਜ਼ਾਮਪਲ ਕਿ ਹਾਂ ਮੇਰੇ ਨਾਲ ਐਸਾ ਹੋ ਚੁੱਕਿਆ, ਮੈਨੂੰ ਵੀ ਕਿਸੇ ਨੇ ਕਿਹਾ ਤੂੰ ਮਰ ਜਾਏਂਗੀ ਅਤੇ ਮੈਂ ਤਾਂ ਆਸ ਛੱਡ ਦਿੱਤੀ ਸੀ ਬਿਲਕੁਲ ਹੀ। ਉਸੇ ਤਰ੍ਹਾਂ ਹਿਜ਼ਕੀਯਾਹ ਨਬੀ ਦੇ ਕੋਲੇ ਯਸ਼ਾਇਆ ਨਬੀ ਆਏ ਕਿ ਤੂੰ ਮਰ ਜਾਏਗਾ, ਤੇਰਾ ਕੋਈ ਹੱਲ ਨਹੀਂ ਆ। ਪਰ ਉਹਨੇ ਕੀ ਕੀਤਾ, ਉਹਨੇ ਆਪਣਾ ਮੂੰਹ ਜਿਹੜਾ ਦੀਵਾਰ ਵੱਲ ਕੀਤਾ, ਉਹਨੇ ਕੰਧ ਵੱਲ ਮੂੰਹ ਕਰਕੇ ਦੁਆ ਕੀਤੀ, ਦਿਨ ਰਾਤ ਦੁਆ ਕੀਤੀ, ਰੋ ਰੋ ਕੇ ਦੁਆ ਕੀਤੀ, ਇੰਨੀ ਜ਼ਿਆਦਾ ਸੱਚੇ ਮਨ ਦੇ ਨਾਲ ਤੜਫ ਕੇ ਉਸ ਖੁਦਾ ਅੱਗੇ ਦੁਆ ਕੀਤੀ ਕਿ ਜਿਸ ਨਬੀ ਨੂੰ ਖੁਦਾ ਨੇ ਭੇਜਿਆ ਸੀ ਕਿ ਤੂੰ ਉਹਦੇ ਕੋਲੇ ਮੇਰਾ ਫਰਮਾਨ ਲੈ ਕੇ ਜਾ ਕਿ ਤੂੰ ਮਰੇਗਾ। ਤਾਂ ਫਿਰ ਉਹੀ ਨਬੀ ਫਿਰ ਤੋਂ ਉਸੇ ਹੀ ਭਰਾ ਦੇ ਲਈ ਜਿਹਦੇ ਕੋਲੇ ਉਹ ਮਰਨ ਦਾ ਫਰਮਾਨ ਲੈ ਕੇ ਗਿਆ ਸੀ, ਉਹਨੂੰ ਜਾ ਕੇ ਕੀ ਕਹਿੰਦਾ ਕਿ ਹੁਣ ਮੈਂ ਤੈਨੂੰ ਦੱਸਦਾ ਆ, ਯਹੋਵਾ ਪਰਮੇਸ਼ਰ ਤੈਨੂੰ ਕੀ ਕਹਿੰਦਾ ਕਿ ਮੈਂ ਤੈਨੂੰ ਚੰਗਾ ਕਰ ਦੇਵਾਂਗਾ। ਹਾਲੇਲੂਇਆ। ਮੈਂ ਤੈਨੂੰ ਤੀਜੇ ਦਿਹਾੜੇ ਯਹੋਵਾ ਦੇ ਭਵਨ ਨੂੰ ਲੈ ਕੇ ਜਾਵਾਂਗਾ, ਜਾਂ ਫਿਰ ਤੂੰ ਤੀਜੇ ਦਿਹਾੜੇ ਯਹੋਵਾ ਦੇ ਭਵਨ ਨੂੰ ਜਾਵੇਂਗਾ, ਔਰ ਮੈਂ ਇਸ ਵਚਨ ਨੂੰ ਤੇਰੇ ਲਈ ਘੱਲਿਆ ਸੀ ਕਿ ਤੂੰ ਮਰ ਜਾਏਗਾ, ਪਰ ਤੇਰੀ ਮਿਹਨਤ ਸੀ ਜੋ ਜੋ ਤੂੰ ਸੱਚੇ ਮਨ ਦੇ ਨਾਲ ਮੈਨੂੰ ਪੁਕਾਰਿਆ, ਜੋ ਤੂੰ ਪੂਰੇ ਦਿਲ ਦੇ ਨਾਲ, ਰੂਹ ਜਿਸਮ ਜਾਨ ਦੇ ਨਾਲ ਉਸੇ ਵੇਲੇ ਰੋ ਪਿੱਟ ਕੇ ਪਸ਼ਚਾਤਾਪ ਕਰਕੇ ਮੇਰੀ ਹਜ਼ੂਰੀ 'ਚ ਬਹਿ ਕੇ ਜੋ ਤੂੰ ਦੁਆ ਪ੍ਰਾਰਥਨਾ ਕਰ ਲਈ, ਦੇਖ, ਮੈਂ ਤੇਰੀ ਆਵਾਜ਼ ਨੂੰ ਸੁਣ ਲਿਆ ਆ ਅਤੇ ਹੁਣ ਤੂੰ ਨਹੀਂ ਮਰੇਗਾ ਔਰ ਮੈਂ ਤੇਰੇ ਲਈ ਨਿਸ਼ਾਨ ਵੀ ਰੱਖਾਂਗਾ। ਦੇਖੋ, ਖੁਦਾ ਦੀ ਜ਼ਿੰਦਗੀ ਜਿਹੜੀ ਦਿੱਤੀ ਹੋਈ ਆ, ਉਹਨੂੰ ਪਰਮੇਸ਼ਰ ਤੋਂ ਬਿਨਾਂ ਕੋਈ ਖੋਹ ਨਹੀਂ ਸਕਦਾ। ਹੁਣ ਸਾਡੇ ਵਿੱਚੋਂ ਐਸੇ ਬਹੁਤ ਸਾਰੇ ਭੈਣ ਭਾਈ ਹੋਣਗੇ ਜਿਨ੍ਹਾਂ ਨੇ ਜਦੋਂ ਪਿਛਲਾ ਵਚਨ ਸੁਣਿਆ ਕਿ ਪਰਮੇਸ਼ਰ ਦੀ ਕਿਰਪਾ ਵੱਡੀ ਹੋਏਗੀ, ਉਹ ਜਦੋਂ ਪ੍ਰਕਾਸ਼ਮਾਨ ਹੋਏਗੀ ਤਾਂ ਸ੍ਰਿਸ਼ਟੀ ਵੀ ਦੇਖੇਗੀ, ਸ੍ਰਿਸ਼ਟੀ ਵੀ ਉਡੀਕ ਕਰ ਰਹੀ ਆ, ਜਿੰਨਾ ਵੱਡਾ ਦੁੱਖ ਆ ਉਸ ਤੋਂ ਹਜ਼ਾਰ ਗੁਣਾ ਵੱਡੀ ਕਿਰਪਾ ਹੋਏਗੀ, ਤਾਂ ਸਾਡੇ ਵੀ ਮਨ 'ਚ ਐਸਾ ਵਿਸ਼ਵਾਸ ਆਇਆ ਹੋਏਗਾ ਜਾਂ ਫਿਰ ਐਸਾ ਸਵਾਲ ਆਇਆ ਹੋਏਗਾ ਕਿ ਠੀਕ ਆ, ਐਸਾ ਹੋ ਤਾਂ ਜਾਏਗਾ ਅਗਰ ਪਰਮੇਸ਼ਰ ਨੇ ਕਿਹਾ, ਪਰ ਸਾਨੂੰ ਕੀ ਪਤਾ ਲੱਗੇ ਕਿ ਪਰਮੇਸ਼ਰ ਸਾਡੇ ਲਈ ਕਰੇਗਾ? ਸਾਨੂੰ ਕੀ ਪਤਾ ਲੱਗੇ ਕਿ ਖੁਦਾ ਸਾਡੇ ਲਈ ਸੱਚਮੁੱਚ ਐਸਾ ਕਰੇਗਾ ਜੋ ਉਹਨੇ ਕਿਹਾ ਆ? ਜਿੱਦਾਂ ਹਿਜ਼ਕੀਆ ਨੇ ਕਿਹਾ ਕਿ ਤੂੰ ਹੀ ਤਾਂ ਮੈਨੂੰ ਕਹਿੰਦਾ ਸੀ ਕਿ ਤੂੰ ਮਰ ਜਾਏਗਾ, ਹੁਣ ਤੂੰ ਹੀ ਮੈਨੂੰ ਕਹਿ ਰਿਹਾ ਆ ਕਿ ਪਰਮੇਸ਼ਰ ਤੈਨੂੰ ਚੰਗਾ ਕਰੇਗਾ, ਤਾਂ ਫਿਰ ਮੈਂ ਕਿਵੇਂ ਜਾਣਾਂਗਾ ਕਿ ਪਰਮੇਸ਼ਰ ਮੇਰੇ ਲਈ ਕਰੇਗਾ? ਕਿਉਂਕਿ ਅਸੀਂ ਕੀ ਆ, ਪਾਪੀ ਪੀੜ੍ਹੀ ਆ, ਸਾਡੇ ਵਿੱਚ ਥੋੜ੍ਹਾ ਜਿਹਾ ਸ਼ੱਕ, ਵਹਿਮ, ਭਰਮ ਅਤੇ ਅਸੀਂ ਥੋੜ੍ਹੇ ਵਿਸ਼ਵਾਸ ਵਾਲੇ ਆ। ਸਾਨੂੰ ਐਂ ਹੁੰਦਾ ਕਿ ਸਾਡੇ ਸਾਹਮਣੇ ਪ੍ਰਗਟ ਹੋਵੇ, ਸਾਨੂੰ ਕੋਈ ਨਾ ਕੋਈ ਨਿਸ਼ਾਨੀ ਵਿਖਾਵੇ ਜਿੱਥੋਂ ਸਾਨੂੰ ਪਤਾ ਲੱਗੇ ਕਿ ਸੱਚਮੁੱਚ ਸਾਡਾ ਪਰਮੇਸ਼ਰ ਸਾਡੇ ਲਈ ਐਸਾ ਕਰੇਗਾ। ਤਾਂ ਅੱਜ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਇੱਕ ਨਿਸ਼ਾਨੀ ਆ, ਔਰ ਉਹ ਕੀ ਨਿਸ਼ਾਨੀ ਆ, ਵਚਨ ਦੇ ਵਿੱਚੋਂ ਅਸੀਂ ਪੜ੍ਹਾਂਗੇ। ਆਖਰੀ ਵਚਨ ਸਾਨੂੰ ਹਿੰਮਤ, ਤਾਕਤ ਦੇ ਨਾਲ ਨਾਲ ਸਮਝਾਉਂਦਾ, ਸਿਖਾਉਂਦਾ ਤੇ ਬੁਝਾਉਂਦਾ ਵੀ ਆ। ਔਰ ਉਹ ਕੀ ਵਚਨ ਆ, ਨੈਕਸਟ ਵਚਨ ਚੋਂ ਅਸੀਂ ਪੜ੍ਹਾਂਗੇ। ਯਸ਼ਾਇਆ ਸੱਠ ਉਹਦੀ ਬਾਈ ਨੰਬਰ ਆਇਤ ਨੂੰ, ਛੋਟੇ ਤੋਂ ਛੋਟਾ ਇੱਕ ਹਜ਼ਾਰ ਹੋ ਜਾਵੇਗਾ ਅਤੇ ਸਭ ਤੋਂ ਕਮਜ਼ੋਰ ਇੱਕ ਬਲਵੰਤ ਕੌਮ। ਮੈਂ ਯਹੋਵਾ ਸਮੇਂ ਸਿਰ ਇਹਨੂੰ ਛੇਤੀ ਪੂਰਾ ਕਰਾਂਗਾ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਆ, ਕਹਿੰਦਾ ਛੋਟੇ ਤੋਂ ਛੋਟਾ ਇੱਕ ਹਜ਼ਾਰ ਹੋ ਜਾਵੇਗਾ। ਜਦੋਂ ਮੈਂ ਕੱਲ੍ਹ ਪਰਸੋਂ ਹੀ ਆਪਣੀ ਜ਼ਿੰਦਗੀ ਦੀ ਪਰਸੋਂ ਦਿੱਤੀ ਸੀ ਜ਼ਿੰਦਗੀ ਦੀ ਗਵਾਹੀ, ਤਾਂ ਮੈਂ ਉਹਦੇ ਵਿੱਚ ਦੱਸਿਆ ਸੀ ਕਿ ਸਿਰਫ ਮੈਂ ਹੀ ਸੀ ਮੇਰੇ ਪਰਿਵਾਰ 'ਚ ਜੋ ਵਿਸ਼ਵਾਸ ਕਰਨ ਵਾਲੀ ਸੀ, ਮੈਂ ਹੀ ਸੀ ਜੋ ਖਿਲਾਫ ਬੋਲਦੀ ਹੁੰਦੀ ਸੀ ਦੇਵੀ ਦੇਵਤਿਆਂ ਦੇ ਕਿ ਖੂਨ ਲੈਂਦੇ ਆ, ਸ਼ਰਾਬ ਲੈਂਦੇ ਆ, ਇੱਦਾਂ ਦੇ ਕਿਹੜੇ ਪਰਮੇਸ਼ਰ ਹੁੰਦੇ ਆ। ਤਾਂ ਉਸ ਵੇਲੇ ਮੈਂ ਇੱਕ ਸੀ। ਔਰ ਇਹ ਮੇਰੀ ਜ਼ਿੰਦਗੀ ਦੀ ਜੀਵਿਤ ਗਵਾਹੀ ਆ। ਔਰ ਇਹ ਗੱਲ ਨੂੰ ਥੋੜ੍ਹਾ ਫੀਲ ਵੀ ਕਰਨਾ, ਰਿਅਲਾਈਜ਼ ਕਰਨਾ ਕਿ ਹਾਂ ਬਿਲਕੁਲ ਰੀਅਲ ਹੈ, ਸੱਚੀ ਗੱਲ ਆ। ਔਰ ਇਹ ਖੁਦਾ ਦੇ ਨਾਮ ਦੇ ਵਿੱਚ ਸਾਡੇ ਸਾਹਮਣੇ ਜਿਉਂਦੀ ਜਾਗਦੀ ਉਦਾਹਰਣ ਵੀ ਹੋ ਸਕਦੀ ਕਿ ਖੁਦਾ ਕੰਮ ਕਰੇਗਾ। ਤਾਂ ਕਿੱਦਾਂ ਕੀਤਾ ਖੁਦਾ ਨੇ ਕੰਮ? ਮੈਂ ਇਕੱਲੀ ਸੀ ਆਪਣੇ ਘਰ 'ਚ ਵਿਸ਼ਵਾਸ ਕਰਨ ਵਾਲੀ। ਤਾਂ ਜੋ ਮੁਸੀਬਤ ਸਾਡੇ 'ਤੇ ਪਈ, ਉਸ ਮੁਸੀਬਤ ਤੋਂ ਬਾਅਦ ਅਸੀਂ ਹੌਲੀ ਹੌਲੀ ਖੁਦਾ ਦੇ ਵਿੱਚ ਕਨਵਰਟ ਹੋ ਗਏ। ਅਸੀਂ ਪਹਿਚਾਣ ਲਿਆ ਕਿ ਹਾਂ ਇਸ ਤੋਂ ਬਿਨਾਂ ਕੁਛ ਵੀ ਨਹੀਂ ਆ, ਬਸ ਇੱਥੇ ਆਖਰ ਆ, ਹੁਣ ਇੱਥੇ ਰੁਕ ਜਾ, ਕਿਉਂਕਿ ਭੱਜ ਦੌੜ ਜ਼ਿੰਦਗੀ 'ਚ ਬਹੁਤ ਕਰ ਲਈ, ਇਸ ਤੋਂ ਬਾਅਦ ਹੁਣ ਆਰਾਮ ਆ, ਕਿਉਂਕਿ ਖੁਦਾ ਦੇ ਵਿੱਚ ਸੱਚੀ ਸ਼ਾਂਤੀ ਅਤੇ ਆਰਾਮ ਆ। ਤਾਂ ਉਸ ਵੇਲੇ ਮੈਂ ਇਕੱਲੀ ਸੀ, ਇਕੱਲੀ ਤੋਂ ਮੇਰੇ ਪਰਿਵਾਰ ਦੇ ਨਾਲ ਚਾਰ ਮੈਂਬਰ ਜੁੜ ਗਏ। ਚਾਰ ਮੈਂਬਰ ਤੋਂ ਨਾਲ ਫਿਰ ਇੱਕ ਚਰਚ 'ਚ ਅਸੀਂ ਜਾਣ ਲੱਗੇ। ਉਸ ਚਰਚ ਦੇ ਵਿੱਚ ਪੰਜਾਹ ਬੰਦੇ ਹੋਏ, ਉਹਨਾਂ ਦੇ ਨਾਲ ਸੰਗਤੀ ਹੋਈ ਔਰ ਉੱਥੋਂ ਇੱਕ ਪਾਸਟਰ ਨਾਲ ਮਿਲੇ। ਪਾਸਟਰ ਦੇ ਥਰੂ ਇਸ ਚੈਨਲ ਨੂੰ ਖੋਲ੍ਹਿਆ ਗਿਆ। ਇਸ ਚੈਨਲ ਦੇ ਥਰੂ ਜੁੜਦੇ ਜੁੜਦੇ ਅੱਜ ਆਪਾਂ ਸੱਤ ਹਜ਼ਾਰ ਤੋਂ ਵੱਧ ਭੈਣ ਭਾਈ ਜੁੜੇ ਹੋਏ ਆ ਇਸ ਦੇ ਨਾਲ। ਤਾਂ ਇੱਕ ਤੋਂ ਅੱਜ ਸਾਢੇ ਸੱਤ ਹਜ਼ਾਰ ਆ।
ਤਾਂ ਕੀ ਇਹ ਜਿਉਂਦੀ ਜਾਗਦੀ ਐਗਜ਼ਾਮਪਲ ਨਹੀਂ ਹੈ ਕਿ ਖੁਦਾ ਸਾਡੇ ਲਈ ਕਰੇਗਾ? ਹਾਲੇਲੂਇਆ। ਕੀ ਸਾਨੂੰ ਇਸ ਗੱਲ ਤੋਂ ਹਿੰਮਤ ਨਹੀਂ ਮਿਲੀ ਸੁਣ ਕੇ ਕਿ ਹਾਂ, ਇੱਕ ਸੀ ਜੋ ਜ਼ਿੱਦੀ ਸੀ, ਜੋ ਚਿੜਚਿੜੇ ਸੁਭਾਅ 'ਚ ਸੀ, ਜਿਹਦੇ ਲਈ ਭਵਿੱਖਬਾਣੀਆਂ ਹੋ ਗਈਆਂ ਕਿ ਤੂੰ ਮਰ ਜਾਣਾ ਆ, ਅੱਜ ਦਸਾਂ ਸਾਲਾਂ ਬਾਅਦ ਉਹ ਇੱਕ ਅੱਜ ਹਜ਼ਾਰਾਂ ਦੇ ਨਾਲ ਜੁੜਿਆ ਹੋਇਆ ਆ। ਅੱਜ ਉਸ ਇੱਕ ਤੋਂ ਸਾਢੇ ਸੱਤ ਹਜ਼ਾਰ ਬੰਦੇ ਨੇ। ਤਾਂ ਕੀ ਇਹ ਜਿਉਂਦੀ ਜਾਗਦੀ ਗਵਾਹੀ ਨਹੀਂ ਹੈ ਕਿ ਖੁਦਾ ਸਾਡੇ ਲਈ ਕੰਮ ਕਰੇਗਾ? ਰੋਜ਼ ਦਿਹਾੜੀ ਨਵੇਂ ਲੋਕ ਜੁੜਦੇ ਨੇ, ਰੋਜ਼ ਦਿਹਾੜੀ ਨਵੀਂ ਐਪਰੀਸ਼ੀਏਸ਼ਨਸ ਮਿਲਦੀ ਆ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਸਾਨੂੰ ਤੁਹਾਡੇ ਵਚਨ ਸੁਣ ਕੇ ਸ਼ਾਂਤੀ ਮਿਲਦੀ ਆ। ਰੋਜ਼ ਦਿਹਾੜੀ ਕੋਈ ਨਾ ਕੋਈ ਨਵਾਂ ਭੈਣ ਭਾਈ ਮਿਲਦਾ ਆ ਜੋ ਕਹਿੰਦੇ ਕਿ ਹਾਂ, ਸਾਨੂੰ ਤੁਹਾਡੇ ਬਾਰੇ ਦੱਸਿਆ ਗਿਆ ਕਿ ਤੁਸੀਂ ਸਾਡੀ ਮੁਸੀਬਤ ਦਾ ਹੱਲ ਕਰ ਸਕਦੇ ਹੋ। ਚਲੋ, ਦੱਸਣ ਵਾਲੇ ਦਾ ਵਿਸ਼ਵਾਸ ਸੀ, ਉਹਨੇ ਇਹ ਗੱਲ ਕਹੀ, ਕਿਉਂਕਿ ਕਰਨ ਵਾਲਾ ਤਾਂ ਖੁਦਾ ਹੀ ਆ। ਮੈਂ ਤਾਂ ਇਹੀ ਵਿਸ਼ਵਾਸ ਕਰਦੀ ਕਿ ਪਰਮੇਸ਼ਰ ਨੇ, ਮੈਂ ਵੀ ਤੁਹਾਡੇ ਵਰਗੀ ਆਮ ਇਨਸਾਨ ਆ, ਮੈਨੂੰ ਸਿਰਫ ਇੱਕ ਜ਼ਰੀਆ ਬਣਾਇਆ ਆਪਣੇ ਕੰਮਾਂ ਨੂੰ ਕਰਨ ਦਾ। ਮੇਰੇ ਵਿੱਚ ਕੋਈ ਖੂਬੀ, ਕੋਈ ਲਿਆਕਤ ਨਹੀਂ ਆ, ਬਸ ਮੇਰੇ 'ਚ ਇੰਨੀ ਖੁਸ਼ੀ ਆ ਬਹੁਤ ਜ਼ਿਆਦਾ ਮੈਨੂੰ ਕਿ ਹਾਂ, ਮੈਂ ਇਕੱਲੀ ਸੀ ਔਰ ਸੱਚਮੁੱਚ ਅੱਜ ਮੈਂ ਇੱਕ ਛੋਟੀ ਜਿਹੀ ਇਕੱਲੀ ਤੋਂ ਪਰਮੇਸ਼ਰ ਨੇ ਹਜ਼ਾਰਾਂ ਜੋੜ ਦਿੱਤੇ ਆ। ਔਰ ਇਹ ਪਰਮੇਸ਼ਰ ਦੇ ਵੱਲੋਂ ਦਿੱਤਾ ਗਿਆ ਇੱਕ ਬਹੁਤ ਸੋਹਣਾ ਅਤੇ ਵੱਡਾ ਨਿਸ਼ਾਨ ਆ ਔਰ ਜਿਉਂਦਾ ਨਿਸ਼ਾਨ ਆ, ਜੋ ਤੁਸੀਂ ਸਾਰੇ ਹੀ ਜਿਉਂਦੀ ਜਾਨ ਇਹ ਗੱਲ ਨੂੰ ਵੇਖ ਵੀ ਸਕਦੇ ਹੋ। ਕਦੇ ਕਿਸੇ ਨੇ ਮੈਨੂੰ ਵੇਖਿਆ ਨਹੀਂ ਹੋਣਾ ਸੀ। ਹੁਣ ਤਾਂ ਚਲੋ ਆਪਾਂ ਲਾਈਵ ਵੀਡੀਓਜ਼ ਪਾਈ ਦੀਆਂ, ਵੀਡੀਓਜ਼ ਪਾਈ ਦੀਆਂ, ਫੇਸ ਟੂ ਫੇਸ ਦੇਖਿਆ। ਕਿਸੇ ਨੇ ਮੇਰਾ ਘਰ ਨਹੀਂ ਦੇਖਿਆ, ਮੇਰਾ ਪਰਿਵਾਰ ਨਹੀਂ ਦੇਖਿਆ, ਮੇਰੀ ਪਿਛਲੀ ਜ਼ਿੰਦਗੀ ਨਹੀਂ ਵੇਖੀ, ਮੇਰੀ ਜਗ੍ਹਾ ਦਾ ਨਹੀਂ ਪਤਾ ਮੈਂ ਕਿੱਥੇ ਰਹਿੰਦੀ, ਕਦੋਂ ਸੌਂਦੀ, ਕਦੋਂ ਉੱਠਦੀ, ਕਿਸੇ ਨੂੰ ਮੇਰੀ ਜ਼ਿੰਦਗੀ ਬਾਰੇ ਕੁਝ ਨਹੀਂ ਪਤਾ। ਪਰ ਫਿਰ ਵੀ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਜੁੜੇ ਹੋਏ ਹਾਂ। ਫਿਰ ਵੀ ਬਹੁਤ ਸਾਰੇ ਭੈਣਾਂ ਭਾਈ ਆ ਜੋ ਆਪਣੇ ਪਰਿਵਾਰ ਨਾਲੋਂ ਵੱਧ ਕੇ ਪਿਆਰ ਦਿੰਦੇ ਆ। ਬਹੁਤ ਸਾਰੀਆਂ ਭੈਣਾਂ ਜੋ ਮਾਵਾਂ ਐਸੀਆਂ ਨੇ ਜੋ ਕਈ ਵਾਰੀ ਇੱਕ ਐਸਾ ਵੀ ਮੈਨੂੰ ਸੁਣਨ ਨੂੰ ਮਿਲਿਆ ਬਹੁਤ ਸਾਰੀਆਂ ਭੈਣਾਂ ਤੋਂ ਕਿ ਅਸੀਂ ਖੁਦਾ ਅੱਗੇ ਦੁਆ ਕਰਦੇ ਕਿ ਇਹ ਭੈ ਇਹ ਬੇਟੀ ਸਾਡੇ ਘਰ ਕਿਉਂ ਪੈਦਾ ਨਹੀਂ ਹੋਈ, ਜਾਂ ਫਿਰ ਮੈਂ ਇਸ ਬੇਟੀ ਨੂੰ ਆਪਣੀ ਕੁੱਖ ਤੋਂ ਜਨਮ ਕਿਉਂ ਨਹੀਂ ਦਿੱਤਾ। ਤਾਂ ਐਸੀਆਂ ਗੱਲਾਂ ਸੁਣ ਕੇ ਬੇਹੱਦ ਖੁਸ਼ੀ ਹੁੰਦੀ ਹੈ ਕਿ ਸੱਚਮੁੱਚ। ਔਰ ਇਹ ਗੱਲਾਂ ਮੈਂ ਆਪਣੀ ਤਾਰੀਫ ਲਈ ਨਹੀਂ ਦੱਸ ਰਹੀ, ਸਿਰਫ ਤੁਹਾਨੂੰ ਖੁਸ਼ੀ ਦੇਣ ਦੇ ਲਈ ਦੱਸ ਰਹੀ ਹਾਂ ਕਿ ਇੱਕ ਛੋਟੇ ਤੋਂ ਪਰਮੇਸ਼ਰ ਹਜ਼ਾਰ ਕਿੱਦਾਂ ਬਣਾਉਂਦਾ ਆ ਅਤੇ ਉਸ ਹਜ਼ਾਰ ਤੋਂ ਪਰਮੇਸ਼ਰ ਉਸ ਛੋਟੇ ਨੂੰ ਆਨੰਦ ਕਿਵੇਂ ਦਿੰਦਾ ਆ। ਤੁਸੀਂ ਸਭ ਜੁੜੇ ਹੋ ਕਿਉਂਕਿ ਤੁਹਾਨੂੰ ਸੁਣ ਕੇ ਆਨੰਦ ਮਿਲਦਾ। ਤੁਸੀਂ ਸਭ ਮੇਰੇ ਨਾਲ ਜੁੜੇ ਹੋ, ਮੈਨੂੰ ਇਸ ਗੱਲ ਦਾ ਆਨੰਦ ਮਿਲਦਾ। ਹੁਣ ਅਸੀਂ ਸਾਰੇ ਇੱਕ ਦੂਜੇ 'ਚ ਆਨੰਦਿਤ ਹਾਂ। ਕੀ ਇਹ ਖੁਦਾ ਦਾ ਨਿਸ਼ਾਨ ਨਹੀਂ ਹੈ ਕਿ ਉਹ ਸੱਚਮੁੱਚ ਸਾਡੇ ਲਈ ਕਰੇਗਾ? ਇੱਕ ਉਹ ਬੱਚਾ ਜਿਹੜਾ ਆਪਣੇ ਮਾਂ-ਬਾਪ ਤੇ ਵੀ ਵਿਸ਼ਵਾਸ ਨਹੀਂ ਸੀ ਕਰਦਾ, ਪਰਮੇਸ਼ਰ ਤੇ ਤਾਂ ਕੀ ਵਿਸ਼ਵਾਸ ਕਰਨਾ, ਅੱਜ ਅੱਜ ਇੰਨੇ ਲੋਕਾਂ ਨੂੰ ਵਿਸ਼ਵਾਸ ਦੀਆਂ ਗੱਲਾਂ ਸੁਣਾ ਰਿਹਾ। ਕੀ ਇਹ ਪਰਮੇਸ਼ਰ ਦਾ ਜਿਉਂਦਾ ਜਾਗਦਾ ਵਿਸ਼ਵਾਸ ਨਹੀਂ ਆ? ਇੱਕ ਨਾਸਤਿਕ ਬੱਚਾ ਅੱਜ ਪਰਮੇਸ਼ਰ ਦੇ ਧਾਰਮਿਕਤਾ ਦੇ ਕੰਮ ਕਰ ਰਿਹਾ। ਕੀ ਇਹ ਖੁਦਾ ਦਾ ਜਿਉਂਦਾ ਜਾਗਦਾ ਵਿਸ਼ਵਾਸ ਐਗਜ਼ਾਮਪਲ ਨਤੀਜਾ ਨਹੀਂ ਹੈ ਸਾਡੇ ਸਾਹਮਣੇ? ਇਹ ਸੱਚਮੁੱਚ ਖੁਦਾ ਸਾਡੇ ਲਈ ਕਰੇਗਾ ਔਰ ਇਹ ਨਿਸ਼ਾਨ ਹੈ ਖੁਦਾ ਦਾ। ਅਗਰ ਉਹਨੇ ਮੇਰੇ ਦੁਆਰਾ ਕੀਤਾ ਤਾਂ ਤੁਹਾਡੇ ਦੁਆਰਾ ਵੀ ਕਰੇਗਾ। ਅਗਰ ਮੈਂ ਅੱਜ ਖੁਦਾ 'ਚ ਆਨੰਦਿਤ ਹਾਂ ਤਾਂ ਤੁਸੀਂ ਵੀ ਆਨੰਦਿਤ ਹੋ। ਅੱਜ ਮੈਨੂੰ ਪਰਮੇਸ਼ਰ ਨੇ ਤੁਹਾਡੇ ਨਾਲ ਜੋੜਿਆ, ਮੈਨੂੰ ਖੁਸ਼ੀ ਆ, ਤਾਂ ਤੁਹਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਪਰਮੇਸ਼ਰ ਦੇ ਵਿੱਚ ਅਸੀਂ ਇਕੱਠੇ ਹਾਂ। ਅੱਜ ਅਸੀਂ ਆਪਣੇ ਘਰਾਂ ਪਰਿਵਾਰਾਂ ਵਿੱਚ ਓਨਾ ਆਨੰਦ ਮਹਿਸੂਸ ਭਾਵੇਂ ਨਾ ਕਰਦੇ ਹੋਈਏ, ਪਰ ਜਦੋਂ ਅਸੀਂ ਖੁਦਾ ਦੀ ਹਜ਼ੂਰੀ 'ਚ ਬੈਠਦੇ ਹਾਂ, ਇੱਕ ਦੂਜੇ ਦੀਆਂ ਗੱਲਾਂ ਬਾਤਾਂ ਸੁਣਦੇ ਹਾਂ, ਵਚਨ ਦੀਆਂ ਗੱਲਾਂ ਸੁਣਦੇ ਹਾਂ ਜਾਂ ਲਾਈਫ ਦੇ ਐਕਸਪੀਰੀਅੰਸਸ ਨੂੰ ਸੁਣਦੇ ਹਾਂ, ਤਾਂ ਉਸ ਵੇਲੇ ਸਾਡੇ ਅੰਦਰ ਇੱਕ ਆਨੰਦ, ਇੱਕ ਖੁਸ਼ੀ ਔਰ ਉਦਾਸ ਚਿਹਰੇ 'ਤੇ ਵੀ ਇੱਕ ਹਾਸਾ ਆ ਜਾਂਦਾ ਆ।
ਬਹੁਤ ਸਾਰੀਆਂ ਭੈਣਾਂ ਇਹ ਵੀ ਕਹਿੰਦੀਆਂ ਕਿ ਸਿਸਟਰ ਜੀ, ਜਦੋਂ ਤੁਸੀਂ ਪ੍ਰਚਾਰ ਕਰਦੇ ਹੋਏ ਕੋਈ ਹਾਸੇ ਵਾਲੀ ਗੱਲ ਕਰਦੇ ਹੋ ਤਾਂ ਸਾਨੂੰ ਬੜੀ ਵਧੀਆ ਲੱਗਦੀ ਹੈ, ਉਹ ਗੱਲਾਂ ਵੀ ਪਿਆਰੀਆਂ ਲੱਗਦੀਆਂ ਨੇ। ਤਾਂ ਬਸ ਇਹੀ ਤਾਂ ਪਿਆਰ ਆ ਨਾ, ਇਹੀ ਤਾਂ ਖੁਦਾ ਦੀ ਅਨੰਦਤਾਈ ਹੈ ਨਾ ਸਾਡੇ 'ਚ, ਇਹੀ ਤਾਂ ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਆ ਕਿ ਮੈਂ ਇੱਕ ਛੋਟੇ ਤੋਂ ਹਜ਼ਾਰ ਬਣਾਵਾਂਗਾ, ਇੱਕ ਕਮਜ਼ੋਰ ਤੋਂ ਮੈਂ ਬਲਵੰਤ ਕੌਮ ਬਣਾਵਾਂਗਾ। ਮੇਰੇ ਨਾਲ ਖੜਨ ਵਾਲਾ ਮੇਰਾ ਆਪਣਾ ਪਰਿਵਾਰ ਨਹੀਂ ਸੀ, ਮੇਰੀ ਮਾਂ ਤੱਕ ਮੇਰੀ ਗਵਾਹੀ ਨਹੀਂ ਸੀ ਭਰਦੀ ਕਿ ਹਾਂ ਮੈਂ ਇਸ ਕੁੜੀ ਦੇ ਲਈ ਗਵਾਹੀ ਦੇ ਸਕਦੀ ਹਾਂ ਵੀ ਇਹ ਕੁੜੀ ਮੇਰੀ ਅੱਗੇ ਜਾ ਕੇ ਚੰਗੇ ਕੰਮ ਕਰੂਗੀ। ਉਹਨੂੰ ਤਾਂ ਇਹੀ ਪਤਾ ਸੀ ਕਿ ਜਿਹੜੀ ਭਾਂਡੇ ਧੋਂਦੀ ਚਾਰ ਗਲਾਸੀਆਂ ਇੱਕ ਟਾਈਮ ਤੋੜ ਦਿੰਦੀ ਹੈ ਤੇ ਅੱਗੇ ਜਾ ਕੇ ਕੀ ਕਰੂਗੀ। ਪਰ ਅੱਜ ਬਹੁਤ ਸਾਰੇ ਪਰਿਵਾਰ ਜੁੜੇ ਹੋਏ ਨੇ। ਉਹ ਤੁਹਾਡੇ ਲਈ ਤਾਂ ਖੁਸ਼ੀ ਹੈ ਹੀ ਹੈ, ਮੇਰੇ ਲਈ ਹਜ਼ਾਰ ਗੁਣਾ ਵੱਧ ਖੁਸ਼ੀ ਹੈ ਕਿ ਮੈਨੂੰ ਛੋਟੀ ਨੂੰ ਪਰਮੇਸ਼ਰ ਨੇ ਹਜ਼ਾਰਾਂ 'ਚ ਬਣਾਇਆ ਔਰ ਮੈਨੂੰ ਕਮਜ਼ੋਰ ਨੂੰ ਪਰਮੇਸ਼ਰ ਨੇ ਇੱਕ ਬਲਵੰਤ ਕੌਮ ਬਣਾਉਣ ਦੇ ਲਈ ਜੋੜਿਆ, ਬਲਵੰਤ ਕੌਮ ਨੂੰ ਸਾਂਭਣ ਦੇ ਲਈ ਚੁਣਿਆ। ਤਾਂ ਫਿਰ ਯਹੋਵਾ ਪਿਤਾ ਪਰਮੇਸ਼ਰ ਕਹਿੰਦਾ, ਜਿਹੜੇ ਸੁਣ ਰਹੇ ਨੇ, ਯਹੋਵਾ ਪਿਤਾ ਪਰਮੇਸ਼ਰ ਦਾ ਆਖਰੀ ਵਾਕ ਸਾਡੇ ਲਈ ਕੀ ਆ ਕਿ ਮੈਂ ਯਹੋਵਾ ਸਮੇਂ ਸਿਰ ਤੁਹਾਡੇ ਸਭ ਦੇ ਲਈ ਵੀ ਇਹ ਛੇਤੀ ਪੂਰਿਆਂ ਕਰਾਂਗਾ। ਹਾਲੇਲੂਇਆ। ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਾਈ ਦਾਸ ਬਣਨਗੇ। ਅੱਜ ਇਹ ਸੁਣਨ ਵਾਲੇ ਵਚਨ ਪ੍ਰਾਰਥਨਾ 'ਚ ਬਹੁਤ ਸਾਰੇ ਭੈਣ ਭਾਈ ਵਰਸ਼ਿਪ ਲੀਡਰ ਨਿਕਲਣਗੇ, ਬਹੁਤ ਸਾਰੇ ਪ੍ਰਚਾਰਕ ਨਿਕਲਣਗੇ, ਬਹੁਤ ਸਾਰੇ ਰੂਹਾਂ ਨੂੰ ਬਚਾਉਣ ਵਾਲੇ ਹੋਣਗੇ। ਅਸੀਂ ਪਰਮੇਸ਼ਰ ਦੇ ਵਿੱਚ ਸਭ ਮਿਲ ਕੇ ਇੱਕ ਬਲਵੰਤ ਕੌਮ ਹੋਵਾਂਗੇ ਔਰ ਸਾਡਾ ਬਲ ਇੰਨਾ ਜ਼ਿਆਦਾ ਹੋਵੇਗਾ ਕਿ ਅਸੀਂ ਸੰਸਾਰ ਦੇ ਹਰ ਇੱਕ ਕੋਨੇ ਤੱਕ ਪਿਆਰ ਦੇ ਸੁਨੇਹੇ ਨੂੰ ਲੈ ਕੇ ਜਾਵਾਂਗੇ। ਜਦ ਕੋਈ ਸਾਡੇ ਨਾਲ ਗੱਲ ਕਰੇਗਾ ਤਾਂ ਉਹ ਆਨੰਦ ਨੂੰ ਮਹਿਸੂਸ ਕਰੇਗਾ। ਸਾਡੀਆਂ ਗੱਲਾਂ ਸੁਣ ਕੇ ਲੋਕਾਂ ਦੇ ਅੰਦਰ ਖੁਸ਼ਹਾਲੀ ਹੋਏਗੀ। ਸਾਨੂੰ ਮਿਲ ਕੇ, ਸਾਡੇ ਪਰਮੇਸ਼ਰ ਨੂੰ ਦੇਖ ਕੇ, ਸਾਡੇ ਪਰਮੇਸ਼ਰ ਦੀਆਂ ਗੱਲਾਂ ਨੂੰ ਸੁਣ ਕੇ ਉਹ ਦੇਖਣਗੇ ਕਿ ਸੱਚਮੁੱਚ ਇਹ ਪਰਮੇਸ਼ਰ ਦੀ ਖੁਸ਼ਹਾਲ ਅਤੇ ਬਲਵੰਤ ਕੌਮ ਆ। ਸਾਨੂੰ ਪਰਮੇਸ਼ਰ ਛੋਟਿਆਂ ਨੂੰ ਹਜ਼ਾਰਾਂ ਦੇ ਲਈ ਚੁਣੇਗਾ ਅਤੇ ਕਮਜ਼ੋਰਾਂ ਨੂੰ ਕੌਮਾਂ ਦੇ ਲਈ ਚੁਣੇਗਾ। ਔਰ ਯਹੋਵਾ ਪਰਮੇਸ਼ਰ ਦਾ ਵਾਕ ਆ ਕਿ ਉਹ ਸਮੇਂ ਸਿਰ ਸਾਡੇ ਸਾਰਿਆਂ ਦੇ ਨਾਲ ਇਸ ਵਾਕ ਨੂੰ ਜ਼ਰੂਰ ਪੂਰਿਆਂ ਕਰੇਗਾ। ਹਾਲੇਲੂਇਆ। ਧੰਨਵਾਦ ਉਸ ਖੁਦਾਵੰਦ ਦਾ ਜੋ ਉਹਨੇ ਸਾਡੇ ਵਿੱਚ ਮੌਜੂਦ ਹਰ ਇੱਕ ਦੇ ਨਾਲ ਆਪਣੇ ਵਚਨ ਦੇ ਦੁਆਰਾ ਇਹ ਗੱਲ ਕੀਤੀ ਆ ਕਿ ਹੇ ਮੇਰੇ ਬੇਟੇ ਔਰ ਮੇਰੀ ਬੇਟੀ, ਨਾ ਰੋ, ਨਾ ਦੁਖੀ ਹੋ, ਨਾ ਉਦਾਸ ਹੋ, ਕਿਉਂ ਜੋ ਮੈਂ ਯਹੋਵਾ ਤੇਰਾ ਪਰਮੇਸ਼ਰ ਸਮੇਂ ਸਿਰ ਤੈਨੂੰ ਉੱਚਿਆ ਜ਼ਰੂਰ ਕਰਾਂਗਾ। ਹਾਲੇਲੂਇਆ। ਤਾਂ ਆਓ ਅੱਜ ਦੇ ਇਸ ਫਲਵੰਤ, ਫਤਿਹਮੰਦ ਅਤੇ ਬਲਵੰਤ, ਹਿੰਮਤ, ਤਾਕਤ, ਖੁਸ਼ੀ, ਖੁਸ਼ਹਾਲੀ ਅਤੇ ਵੱਡੇ ਆਨੰਦ ਨੂੰ ਦੇਣ ਵਾਲੇ ਪੂਰੇ ਦਿਨ ਦੇ ਵਚਨਾਂ ਦੇ ਲਈ ਔਰ ਆਉਣ ਵਾਲੇ ਹਰ ਇੱਕ ਦਿਨ ਦੀ ਬਲੇਸਿੰਗ, ਬਰਕਤ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ। ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਮਹਾਨ ਖੁਦਾਵੰਦ, ਅੱਜ ਦੇ ਦਿਨ ਦੀ ਕਿਰਪਾ ਲਈ ਪ੍ਰਭੂ ਜੀ, ਅੱਜ ਦਾ ਇਹ ਨਵਾਂ ਦਿਨ, ਨਵੀਂ ਸ਼ਾਂਤੀ, ਸੱਚੀ ਰੋਸ਼ਨੀ ਅਤੇ ਪ੍ਰੇਮ ਜੋ ਤੁਸੀਂ ਸਾਡੇ ਅੰਦਰ ਦਿੱਤਾ ਪ੍ਰਭੂ ਜੀ, ਦਿਲ ਤੋਂ ਧੰਨਵਾਦ ਕਰਦੇ ਮਹਾਨ ਖੁਦਾਵੰਦ, ਜੋ ਤੁਸੀਂ ਸਾਨੂੰ ਚੁਣਿਆ, ਸਾਨੂੰ ਰਚਿਆ, ਸਾਨੂੰ ਘੜਿਆ ਤੇ ਸਾਨੂੰ ਸਾਜਿਆ। ਪਿਆਰੇ ਖੁਦਾਵੰਦ, ਧੰਨਵਾਦ ਕਰਦੇ ਮੇਰੇ ਮਹਾਨ ਸਾਮਰਥੀ ਖੁਦਾਵੰਦ, ਤੁਹਾਡੇ ਦਿੱਤੇ ਪ੍ਰੇਮ, ਤੁਹਾਡੀ ਦਇਆ, ਤੁਹਾਡੇ ਆਨੰਦ ਲਈ ਪ੍ਰਭੂ ਜੀ, ਤੁਹਾਡੇ ਆਨੰਦ ਦੀ ਭਰਪੂਰੀ ਲਈ ਤੁਹਾਡਾ ਸ਼ੁਕਰ, ਤੁਹਾਡਾ ਸ਼ੁਕਰਾਨਾ ਔਰ ਆਨੰਦ ਦੇ ਨਾਲ ਧੰਨਵਾਦ ਕਰਦੇ ਹਾਂ ਔਰ ਸ਼ੁਕਰ ਕਰਦੇ ਮਹਾਨ ਖੁਦਾ, ਜੋ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਵੱਡੀ ਹਿੰਮਤ, ਤਾਕਤ ਔਰ ਬਲ ਤੁਸੀਂ ਸਾਨੂੰ ਦਿੱਤਾ ਪ੍ਰਭੂ ਜੀ। ਕਿਉਂ ਜੋ ਤੁਹਾਡਾ ਪਾਕ ਕਲਾਮ ਸਾਨੂੰ ਦੱਸਦਾ ਆ ਕਿ ਜੋ ਅੱਜ ਦੇ ਦੁੱਖ ਨੇ ਇਹ ਬਹੁਤ ਛੋਟੇ ਨੇ ਉਸ ਵੱਡੀ ਕਿਰਪਾ ਦੇ ਸਾਹਮਣੇ ਜੋ ਖੁਦਾ ਸਾਨੂੰ ਦੇਣ ਵਾਲਾ ਹੈ। ਧੰਨਵਾਦ ਮੇਰੇ ਮਹਾਨ ਖੁਦਾ, ਜੋ ਤੁਸੀਂ ਸਾਡੇ ਲਈ ਵੱਡੀ ਕਿਰਪਾ ਰੱਖੀ ਹੈ, ਤੁਸੀਂ ਆਪਣੇ ਆਨੰਦ ਦੀ ਭਰਪੂਰੀ ਰੱਖੀ ਆ। ਤੁਸੀਂ ਸਾਨੂੰ ਸਮਝਾਉਣ ਵਾਲੇ, ਸਿਖਾਉਣ ਵਾਲੇ, ਸਮਤਾੜਨ ਵਾਲੇ, ਸੁਧਾਰਨ ਵਾਲੇ ਪਰਮੇਸ਼ਰ ਹੋ ਖੁਦਾ। ਤੁਸੀਂ ਸਾਨੂੰ ਇਕੱਲਿਆਂ ਨਹੀਂ ਛੱਡਦੇ, ਪਰ ਤੁਸੀਂ ਸਾਡੇ ਉੱਤੇ ਆਪਣੀ ਕਿਰਪਾ, ਬਲਕਿ ਵੱਡੀ ਅਤੇ ਅਪਾਰ ਕਿਰਪਾ ਨੂੰ ਦਿੰਦੇ ਹੋ ਖੁਦਾਵੰਦ। ਦਿਲ ਤੋਂ ਸ਼ੁਕਰ ਕਰਦੇ ਮੇਰੇ ਮਹਾਨ ਸਾਮਰਥੀ ਖੁਦਾਵੰਦ, ਤੁਹਾਡੇ ਪ੍ਰੇਮ, ਤੁਹਾਡੀ ਦਇਆ, ਤੁਹਾਡੇ ਆਨੰਦ ਲਈ ਪ੍ਰਭੂ ਜੀ। ਅੱਜ ਦੇ ਇਸ ਖਾਸ ਵਚਨ ਦੇ ਲਈ ਜੋ ਅੱਜ ਦੇ ਵਚਨ ਸਾਨੂੰ ਹਿੰਮਤ, ਤਾਕਤ ਦੇਣ ਵਾਲੇ ਨੇ ਕਿ ਸੱਚਮੁੱਚ ਖੁਦਾ ਸਾਡੇ ਹਾਲਾਤਾਂ ਨੂੰ ਬਦਲ ਦੇਵੇਗਾ, ਉਹ ਸਾਨੂੰ ਬਿਮਾਰੀ ਦੇ ਬਿਸਤਰ ਤੋਂ ਉਠਾਵੇਗਾ, ਸਾਡੇ ਮਨ ਦੇ ਬੋਝ ਤੋਂ ਸਾਨੂੰ ਹਲਕਾ ਕਰੇਗਾ, ਆਪਣੇ ਸਵਰਗ ਦੇ ਤੇਜ ਖਜ਼ਾਨੇ ਦੇ ਨਾਲ ਸਾਡੀਆਂ ਸਾਰੀਆਂ ਥੁੜਾਂ ਨੂੰ ਪੂਰਿਆਂ ਕਰੇਗਾ। ਉਹ ਸੱਚਮੁੱਚ ਸਾਡਾ ਪਰਮੇਸ਼ਰ ਸਾਨੂੰ ਉੱਚਿਆਂ ਕਰੇਗਾ। ਅਸੀਂ ਹਮੇਸ਼ਾ ਦੁਖੀ, ਉਦਾਸ, ਪਰੇਸ਼ਾਨ ਨਾ ਰਵਾਂਗੇ, ਪਰ ਸਹੀ ਸਮੇਂ ਤੇ ਉਹ ਖੁਦਾ ਸਾਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੇਗਾ ਔਰ ਅਸੀਂ ਕਮਜ਼ੋਰ ਨਹੀਂ ਹੋਵਾਂਗੇ, ਪਰ ਅਸੀਂ ਅੱਜ ਛੋਟੇ ਤੋਂ ਹਜ਼ਾਰ ਹੋ ਜਾਵਾਂਗੇ ਔਰ ਕਮਜ਼ੋਰ ਤੋਂ ਇੱਕ ਬਲਵੰਤ ਕੌਮ ਹੋਵਾਂਗੇ। ਔਰ ਜਦ ਸਾਡੀ ਜ਼ਿੰਦਗੀ ਦਾ ਠਹਿਰਾਇਆ ਹੋਇਆ ਸਮਾਂ ਆਵੇਗਾ, ਅਸੀਂ ਖੁਦਾ ਦੇ ਵਿੱਚ ਮਹਿਮਾ, ਇੱਜ਼ਤ, ਪੱਤ ਅਤੇ ਮਾਇਆ ਨੂੰ ਪ੍ਰਾਪਤ ਕਰਾਂਗੇ। ਖੁਦਾਵੰਦ, ਦਿਲ ਤੋਂ ਧੰਨਵਾਦ ਕਰਦੇ ਪਿਆਰੇ ਪਰਮੇਸ਼ਰ ਪਿਤਾ, ਜੋ ਤੁਸੀਂ ਸਾਡੀ ਆਵਾਜ਼ ਨੂੰ ਸੁਣਨ ਵਾਲੇ ਅਤੇ ਆਨੰਦ ਦੇਣ ਵਾਲੇ ਖੁਦਾ ਪ੍ਰਭੂ ਜੀ। ਧੰਨਵਾਦ ਮੇਰੇ ਮਹਾਨ ਸਾਮਰਥੀ ਖੁਦਾਵੰਦ, ਤੁਹਾਡੇ ਦਿੱਤੇ ਪ੍ਰੇਮ, ਤੁਹਾਡੀ ਦਇਆ, ਕਿਰਪਾ, ਭਲਾਈ, ਆਸ਼ੀਸ਼, ਬਰਕਤ ਦੇ ਲਈ ਖੁਦਾਵੰਦ, ਔਰ ਮਹਾਨ ਖੁਦਾ ਸਾਡੇ ਅੰਦਰ ਦਿੱਤੇ ਅੱਜ ਦੇ ਇਸ ਹਿੰਮਤ ਤਾਕਤ ਵਾਲੇ ਵਚਨਾਂ ਲਈ ਪ੍ਰਭੂ ਜੀ ਸ਼ੁਕਰ ਕਰਦੇ ਹੋਏ ਮਹਾਨ ਖੁਦਾ ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਜਗਦੀਸ਼ ਲਈ ਪਿਤਾ ਪਰਮੇਸ਼ਰ, ਜੋ ਤੁਹਾਡੇ ਨਾਮ ਦੇ ਵਿਰੋਧੀ ਨੇ ਖੁਦਾ, ਉਹ ਤੁਹਾਡੇ ਨਾਮ ਦੇ ਵਿਸ਼ਵਾਸ ਕਰਨ ਵਾਲੇ ਹੋ ਜਾਣ ਖੁਦਾਵੰਦ, ਜਾਣ ਲੈਣ ਕਿ ਯਹੋਵਾ ਹੀ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਗੁਰਜੰਟ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਘਰ ਛੱਡ ਕੇ ਜਾ ਰਹੇ ਨੇ ਖੁਦਾਵੰਦ, ਚਲੇ ਗਏ ਨੇ ਪਿਤਾ ਪਰਮੇਸ਼ਰ, ਉਸ ਭਰਾ ਨੂੰ ਆਪਣੇ ਘਰ ਦੇ ਰਾਸਤਿਆਂ ਵੱਲ ਮੋੜੋ ਖੁਦਾਵੰਦ, ਹਰ ਤਰ੍ਹਾਂ ਦੇ ਵਿਭਚਾਰ ਅਤੇ ਲੜਾਈ ਕਲੇਸ਼ ਤੋਂ ਉਹਨਾਂ ਨੂੰ ਵਾਪਸ ਮੋੜੋ ਅਤੇ ਉਹਨਾਂ ਦੇ ਘਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਨੂੰ ਦਿਓ ਪ੍ਰਭੂ ਜੀ। ਇੰਚੀ ਦੇਵੀ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੀ ਬਾਡੀ ਦੀ ਜਕੜਨ ਉਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਪਿਤਾ ਪਰਮੇਸ਼ਰ। ਜੋ ਵੀ ਉਹਨਾਂ ਦੀ ਬਾਡੀ ਵਿੱਚ ਕਿਸੇ ਵੀ ਤਰ੍ਹਾਂ ਦੀ ਜਕੜਨ ਹੈ ਖੁਦਾਵੰਦ, ਅੱਜ ਹੀ ਯੀਸ਼ੂ ਨਾਮ 'ਚ ਹਰ ਤਰ੍ਹਾਂ ਦੀ ਜਕੜਨ ਤੋਂ ਆਜ਼ਾਦ ਕਰਦੇ ਪਿਤਾ ਪਰਮੇਸ਼ਰ। ਗਿਆਨ ਕੌਰ ਲਈ ਦੁਆ ਕਰਦੇ ਹਾਂ, ਜਿਨ੍ਹਾਂ ਦੀਆਂ ਨਾੜੀਆਂ ਬਲੌਕ ਨੇ ਖੁਦਾਵੰਦ, ਹਰ ਤਰ੍ਹਾਂ ਦੀ ਬਲੌਕੇਜ ਅੱਜ ਯੀਸ਼ੂ ਨਾਮ ਦੇ ਵਿੱਚ ਖੁੱਲ ਜਾਵੇ ਪ੍ਰਭੂ ਜੀ। ਮਨਪ੍ਰੀਤ ਲਈ ਦੁਆ ਕਰਦੇ ਖੁਦਾਵੰਦ, ਜੋ ਇਸ ਭੈਣ ਨੂੰ ਬਲੀਡਿੰਗ ਹੋ ਰਹੀ ਹੈ ਖੁਦਾਵੰਦ, ਇਸ ਬਲੀਡਿੰਗ ਤੋਂ ਇਸ ਭੈਣ ਨੂੰ ਆਜ਼ਾਦ ਕਰਕੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦਿਓ ਖੁਦਾ, ਪੂਰਾ ਪਰਿਵਾਰ ਤੁਹਾਡੇ ਨਾਮ ਦਾ ਵਿਸ਼ਵਾਸੀ ਹੋਵੇ ਪ੍ਰਭੂ ਜੀ। ਤਨ ਮਨ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਦੇ ਵਿਸ਼ਵਾਸ ਨੂੰ ਵਧਾਓ ਖੁਦਾ, ਤਾਂ ਜੋ ਇਹ ਤੁਹਾਡੇ ਨਾਮ ਦੇ ਵਿਸ਼ਵਾਸੀ ਹੋਣ ਪਿਤਾ ਅਤੇ ਤੁਹਾਡੇ ਨਾਮ ਦੀ ਵਿਰੋਧਤਾ ਨੂੰ ਛੱਡਣ।
ਪੁਨੀਤ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਨੂੰ ਪੀਆਰ ਦੇ ਨਾਲ ਬਲੈਸ ਕਰੋ ਖੁਦਾ, ਸਾਰੇ ਬੰਦ ਰਾਸਤਿਆਂ ਨੂੰ ਖੋਲੋ ਪ੍ਰਭੂ ਜੀ। ਕੁਲਵੰਤ ਕੌਰ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੀ ਬਲੀਡਿੰਗ ਯੀਸ਼ੂ ਨਾਮ 'ਚ ਬੰਦ ਹੋ ਜਾਵੇ, ਸਾਰੀਆਂ ਦਰਦਾਂ ਪੀੜਾਂ ਤੋਂ ਇਹ ਭੈਣ ਆਜ਼ਾਦ ਹੋ ਜਾਣ। ਰਾਮਫਲ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਨਸ਼ਾ ਕਰਦੇ ਨੇ ਖੁਦਾ, ਹਰ ਤਰ੍ਹਾਂ ਦੀ ਨਸ਼ੇ ਦੀ ਸਪਿਰਿਟ ਤੋਂ ਇਸ ਭਰਾ ਨੂੰ ਆਜ਼ਾਦ ਕਰੋ। ਜੋ ਘਰ ਵਿੱਚ ਲੜਾਈ ਕਲੇਸ਼ ਕਰਦੇ ਨੇ, ਬੁਰੇ ਸ਼ਬਦਾਂ ਦਾ ਇਸਤੇਮਾਲ ਕਰਦੇ ਨੇ ਖੁਦਾ, ਇਹਨਾਂ ਦੇ ਸ਼ਬਦਾਂ ਨੂੰ ਅਤੇ ਇਹਨਾਂ ਦੀ ਜ਼ਿੰਦਗੀ ਨੂੰ ਪਵਿੱਤਰ, ਸ਼ੁੱਧ ਅਤੇ ਆਜ਼ਾਦ ਕਰੋ ਪ੍ਰਭੂ ਜੀ। ਜਤਿਨ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਗਲਤ ਕਾਲ ਕਰਦੇ ਨੇ ਪਿਤਾ ਪਰਮੇਸ਼ਰ, ਇਹਨਾਂ ਦੇ ਹਰ ਤਰ੍ਹਾਂ ਦੇ ਬੁਰੇ ਵਿਹਾਰ ਤੋਂ ਇਹਨਾਂ ਨੂੰ ਆਜ਼ਾਦ ਕਰੋ, ਪਵਿੱਤਰਤਾਈ ਦੇ ਵਿੱਚ ਚੱਲਣ ਵਿੱਚ ਇਸ ਭਰਾ ਦੀ ਮਦਦ ਕਰੋ ਖੁਦਾਵੰਦ। ਸਰਬਜੀਤ ਕੌਰ ਲਈ ਦੁਆ ਕਰਦੇ ਖੁਦਾ, ਸਰੀਰਕ ਰੋਗ, ਬੰਧਨ, ਬਿਮਾਰੀਆਂ, ਪਰੇਸ਼ਾਨੀਆਂ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਣ ਔਰ ਜੋ ਵੀ ਕਾਰੋਬਾਰ ਦੀ ਜਗ੍ਹਾ ਤੇ ਇਸ ਭੈਣ ਦੀ ਵਿਰੋਧਤਾ ਕੀਤੀ ਜਾਂਦੀ ਖੁਦਾ, ਸਾਰੀ ਵਿਰੋਧਤਾ ਤੋਂ ਇਸ ਭੈਣ ਨੂੰ ਆਜ਼ਾਦ ਕਰੋ ਪ੍ਰਭੂ ਜੀ। ਐਸ਼ਵਰਿਆ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਦੇ ਮੈਰਿਜ ਦੇ ਰਸਤਿਆਂ ਨੂੰ ਖੋਲੋ ਖੁਦਾਵੰਦ। ਜੋ ਇਹਨਾਂ ਦੇ ਮੈਰਿਜ ਦੇ ਰਸਤਿਆਂ ਵਿੱਚ ਰੁਕਾਵਟਾਂ ਆ ਰਹੀਆਂ ਨੇ ਖੁਦਾਵੰਦਾ, ਸਾਰੀਆਂ ਰੁਕਾਵਟਾਂ ਉਹਨਾਂ ਦੀ ਜ਼ਿੰਦਗੀ ਚੋਂ ਦੂਰ ਕਰੋ ਖੁਦਾਵੰਦ। ਰਾਹੁਲ ਲਈ ਦੁਆ ਕਰਦੇ ਹਾਂ, ਜੋ ਤੁਸੀਂ ਇਸ ਭਰਾ ਨੂੰ ਜੇਲ੍ਹ ਦੇ ਵਿੱਚੋਂ ਫ੍ਰੀ ਕੀਤਾ ਖੁਦਾਵੰਦ, ਹੁਣ ਇਹਨਾਂ ਦੀ ਮਦਦ ਕਰਨਾ ਕਿ ਪਵਿੱਤਰਤਾਈ ਦੇ ਰਾਸਤਿਆਂ ਤੇ ਚੱਲਣ, ਤੁਹਾਡੇ ਡਰ ਭੈ ਦੇ ਵਿੱਚ ਚੱਲਣ ਅਤੇ ਪਿਤਾ ਪਰਮੇਸ਼ਰ ਦੀ ਆਗਿਆਕਾਰੀ ਵਿੱਚ ਬਣੇ ਰਹਿਣ। ਸ਼ਮਸ਼ੇਰ ਲਈ ਦੁਆ ਕਰਦੇ ਖੁਦਾਵੰਦ ਔਰ ਪ੍ਰਿਆ ਲਈ, ਜੋ ਇਹ ਹਸਬੈਂਡ ਵਾਈਫ ਆਪਸ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਨੇ ਖੁਦਾ, ਇਸ ਹਸਬੈਂਡ ਵਾਈਫ ਨੂੰ ਤੁਸੀਂ ਇਕੱਠੇ ਰਹਿਣ ਦੇ ਲਈ ਜੋੜਿਆ ਖੁਦਾਵੰਦ, ਇਹਨਾਂ ਨੂੰ ਇਕੱਠਿਆਂ ਕਰੋ ਪਿਤਾ ਪਰਮੇਸ਼ਰ, ਇਹਨਾਂ ਦੇ ਘਰ ਵਿੱਚ ਆਪਸੀ ਪਿਆਰ, ਮੇਲ ਮਿਲਾਪ ਔਰ ਸੱਚੀ ਸ਼ਾਂਤੀ ਹੋਵੇ ਪਿਆਰੇ ਖੁਦਾਵੰਦ। ਗੁਰਮੀਤ ਕੌਰ ਲਈ ਦੁਆ ਕਰਦੇ, ਜੋ ਵੀ ਇਹਨਾਂ ਦੇ ਪੈਰਾਂ ਦੇ ਕੋਈ ਵੀ ਰੋਗ, ਦਰਦਾਂ, ਪੀੜਾਂ, ਬਿਮਾਰੀਆਂ ਨੇ, ਸਾਰੀਆਂ ਦਰਦਾਂ ਪਰੇਸ਼ਾਨੀਆਂ ਤੋਂ ਇਸ ਭੈਣ ਨੂੰ ਆਜ਼ਾਦ ਕਰੋ। ਮਨਪ੍ਰੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀ ਜ਼ਿੰਦਗੀ 'ਚ ਚਿੰਤਾ, ਦੁੱਖ, ਪਰੇਸ਼ਾਨੀਆਂ ਨੇ ਪਿਤਾ ਪਰਮੇਸ਼ਰ, ਹਰ ਇੱਕ ਚਿੰਤਾ, ਬੋਝ, ਦੁੱਖ, ਪਰੇਸ਼ਾਨੀ ਤੋਂ ਇਸ ਭੈਣ ਨੂੰ ਆਜ਼ਾਦ ਕਰਕੇ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ ਖੁਦਾਵੰਦ। ਅਨਮੋਲ ਸਿੰਘ ਲਈ ਦੁਆ ਕਰਦੇ ਹਾਂ, ਜੋ ਇਹ ਨਸ਼ਾ ਕਰਦੇ ਨੇ ਖੁਦਾ, ਹਰ ਤਰ੍ਹਾਂ ਦੀ ਨਸ਼ੇ ਦੀ ਸਪਿਰਿਟ ਤੋਂ ਆਜ਼ਾਦ ਕਰਕੇ ਕਾਰੋਬਾਰ ਵਿੱਚ ਵਾਧਾ ਕਰੋ ਪ੍ਰਭੂ ਜੀ। ਪੂਜਾ ਲਈ ਦੁਆ ਕਰਦੇ ਖੁਦਾ, ਜੋ ਇਹ ਘਰ ਛੱਡ ਕੇ ਚਲੇ ਗਏ ਨੇ ਖੁਦਾ ਔਰ ਤਲਾਕ ਦੀ ਗੱਲ ਕਰ ਰਹੇ ਨੇ ਖੁਦਾਵੰਦ, ਤੁਸੀਂ ਕਿਹਾ ਕਿ ਤਲਾਕ ਤੋਂ ਯਹੋਵਾ ਘਿਣ ਕਰਦਾ ਹੈ ਪਿਤਾ ਪਰਮੇਸ਼ਰ, ਤੁਸੀਂ ਇਹਨਾਂ ਨੂੰ ਇਕੱਠਿਆਂ ਰਹਿਣ ਦੇ ਲਈ ਜੋੜਿਆ ਆ। ਇਸ ਹਸਬੈਂਡ ਵਾਈਫ ਦੇ ਮਨਾਂ ਨੂੰ ਤੁਸੀਂ ਇਕੱਠਿਆਂ ਕਰੋ ਖੁਦਾ, ਹਰ ਤਰ੍ਹਾਂ ਦੇ ਤਲਾਕ ਤੋਂ ਇਹਨਾਂ ਨੂੰ ਆਜ਼ਾਦ ਕਰੋ, ਇਹਨਾਂ ਦੇ ਘਰ ਵਿੱਚ ਆਪਸੀ ਪਿਆਰ, ਮੇਲ ਮਿਲਾਪ ਔਰ ਸੱਚੀ ਸ਼ਾਂਤੀ ਹੋਵੇ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪ੍ਰਭੂ ਜੀ, ਜਿੰਨਾ ਵੀ ਘਰਾਂ ਨੇ ਜਲ ਤੇਲ ਤੁਹਾਡੀ ਹਜ਼ੂਰੀ ਵਿੱਚ ਰੱਖਿਆ ਪਿਆਰੇ ਖੁਦਾਵੰਦ, ਇਸ ਜਲ ਅਤੇ ਤੇਲ ਨੂੰ ਤੁਹਾਡੇ ਜ਼ਿੰਦਾ ਲਹੂ ਦੇ ਵਸੀਲੇ ਬਲੈਸ ਕਰਦੇ, ਆਸ਼ੀਸ਼ਿਤ ਕਰਦੇ ਖੁਦਾ। ਅੱਜ ਤੋਂ ਮਸਹ ਕੀਤਾ ਹੋਇਆ ਜਲ ਔਰ ਤੇਲ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਵੀ ਕਿਸੇ ਰੋਗ, ਬੰਧਨ, ਬਿਮਾਰੀ ਤੋਂ ਲਗਾਇਆ ਜਾਵੇ ਖੁਦਾ, ਸਾਰੇ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਯੀਸ਼ੂ ਨਾਮ 'ਚ ਰੱਦ ਹੋ ਜਾਣ ਖੁਦਾ। ਜਦ ਵੀ ਪਿਤਾ ਪਰਮੇਸ਼ਰ ਕਾਰੋਬਾਰ ਦੀ ਜਗ੍ਹਾ ਤੇ ਲਗਾਇਆ ਜਾਵੇ, ਕਾਰੋਬਾਰ ਵਿੱਚ ਵਾਧਾ ਹੋਵੇ ਪਿਆਰੇ ਪ੍ਰਭੂ ਜੀ। ਇਸ ਜ਼ਿੰਦਾ ਲਹੂ ਦੇ ਵਸੀਲੇ ਨਵੀਂ ਜ਼ਿੰਦਗੀ, ਨਵੀਂ ਆਸ਼ੀਸ਼, ਨਵੀਂ ਬਰਕਤ, ਕਿਰਪਾ, ਦਇਆ, ਭਲਾਈ, ਪ੍ਰੇਮ ਸਵਰਗ ਰਾਜ ਚ ਰਿਲੀਜ਼ ਕਰਦੇ ਮਹਾਨ ਖੁਦਾਵੰਦ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।